ਦੋਸਤੋ, ਮੈਂ ਆਪਣੀ ਛੋਟੀ ਭੈਣ ਨੂੰ ਸੰਦੂਕ ਵਿੱਚ ਬੰਦ ਕਰ ਦਿੱਤਾ ਤੇ ਖੁਦ ਉਸ ਦੀ ਜਗ੍ਹਾ ਦੁਲਹਨ ਬਣ ਕੇ ਬੈਠ ਗਈ, ਕਿਉਂਕਿ ਮੇਰੇ ਸਾਂਵਲੇ ਰੰਗ ਦੀ ਵਜ੍ਹਾ ਨਾਲ ਮੇਰੀ ਹੋਣ ਵਾਲੀ ਸੱਸ ਨੇ ਮੈਨੂੰ ਠੁਕਰਾ ਕੇ ਮੇਰੀ ਗੋਰੀ ਭੈਣ ਨੂੰ ਪਸੰਦ ਕਰ ਲਿਆ ਸੀ। ਇਸ ਲਈ ਠੀਕ ਵਿਆਹ ਦੇ ਵਕਤ ਮੈਂ ਜਗ੍ਹਾ ਬਦਲ ਲਈ। ਵਿਆਹ ਤੋਂ ਬਾਅਦ ਜਦੋਂ ਮੈਂ ਆਪਣੇ ਸਹੁਰੇ ਘਰ ਪਹੁੰਚੀ ਤਾਂ ਮੇਰਾ ਪਤੀ ਕਮਰੇ ਵਿੱਚ ਆਇਆ। ਉਹ ਬਹੁਤ ਹੀ ਸੁੰਦਰ ਸੀ, ਪਰ ਜਿਵੇਂ ਹੀ ਮੇਰੀ ਨਜ਼ਰ ਉਸਦੇ ਪੈਰਾਂ ਤੇ ਪਈ ਤਾਂ ਮੇਰੇ ਰੋਂਗਟੇ ਖੜ੍ਹੇ ਹੋ ਗਏ। ਸੋ ਦੋਸਤੋ, ਹੁਣ ਆਪਾਂ ਜਾਣਦੇ ਹਾਂ ਅੱਗੇ ਦੀ ਸਾਰੀ ਕਹਾਣੀ। ਮੈਨੂੰ ਉਹ ਦਿਨ ਯਾਦ ਆ ਗਿਆ ਜਦੋਂ ਮੈਂ ਸ਼ੀਸ਼ੇ ਦੇ ਸਾਹਮਣੇ ਖੜ੍ਹੀ ਆਪਣੇ ਚਿਹਰੇ ਉੱਤੇ ਮੇਕਅਪ ਦੀਆਂ ਪਰਤਾਂ ਚੜ੍ਹਾ ਰਹੀ ਸੀ ਤਾਂ ਜੋ ਮੇਰਾ ਕਾਲਾ ਰੰਗ ਛਿਪ ਜਾਵੇ, ਜਿਸ ਨਾਲ ਮੇਰੀ ਹੋਣ ਵਾਲੀ ਸੱਸ ਨੂੰ ਮੇਰੇ ਤੋਂ ਕੋਈ ਸ਼ਿਕਾਇਤ ਨਾ ਰਹੇ। ਮੈਨੂੰ ਹਰ ਹਾਲ ਵਿੱਚ ਖੁਦ ਨੂੰ ਸੁੰਦਰ ਦਿਖਾਉਣਾ ਸੀ ਤਾਂ ਜੋ ਉਹ ਰਿਸ਼ਤੇ ਤੋਂ ਇਨਕਾਰ ਨਾ ਕਰ ਸਕੇ ਤੇ ਮੈਨੂੰ ਸ਼ਗਨ ਦੀ ਅੰਗੂਠੀ ਪਹਿਨਾ ਕੇ ਹੀ ਜਾਵੇ। ਮੈਂ ਕਿਸੇ ਵੀ ਹਾਲ ਵਿੱਚ ਆਪਣੇ ਨਸੀਬ ਤੋਂ ਹਾਰਨਾ ਨਹੀਂ ਚਾਹੁੰਦੀ ਸੀ। ਮੇਰੇ ਮਨ ਵਿੱਚ ਕਈ ਤਰ੍ਹਾਂ ਦੇ ਨਕਾਰਾਤਮਕ ਵਿਚਾਰ ਉੱਠ ਰਹੇ ਸਨ। ਮੈਨੂੰ ਆਪਣੇ ਚਿਹਰੇ ਨੂੰ ਵੇਖ ਕੇ ਸਕੂਨ ਨਹੀਂ ਮਿਲ ਰਿਹਾ ਸੀ। ਹੱਥ ਪੈਰ ਤਾਂ ਕਿਸੇ ਤਰ੍ਹਾਂ ਛੁਪਾ ਲੈਂਦੀ, ਪਰ ਚਿਹਰਾ ਕਿਵੇਂ ਛੁਪਾਉਂਦੀ, ਜਿਸ ਉੱਤੇ ਜਿਵੇਂ ਮੇਰੇ ਭਾਗ ਦੀ ਕਾਲੀ ਪਰਛਾਈ ਪਈ ਹੋਵੇ। ਮੇਰਾ ਨਾਮ ਮਨਦੀਪ ਹੈ, ਪਰ ਮੈਂ ਬਹੁਤ ਅਭਾਗਣ ਕੁੜੀ ਸੀ। ਇੱਕ ਅਜਿਹੀ ਕੁੜੀ ਜਿਸ ਦਾ ਵਜੂਦ ਬਸ ਕਿਸੇ ਸਾਏ ਵਾਂਗ ਸੀ, ਜੋ ਨਾਲ ਤਾਂ ਰਹਿੰਦਾ ਸੀ ਪਰ ਜਿਸ ਨੂੰ ਕੋਈ ਮਹਿਸੂਸ ਨਹੀਂ ਕਰਦਾ ਸੀ। ਮੈਂ ਆਪਣੀ ਛੋਟੀ ਭੈਣ ਦੀਪੀ ਦੀ ਪਰਛਾਈ ਸੀ। ਘਰ ਵਿੱਚ ਰਹਿ ਕੇ ਵੀ ਮੈਂ ਨਜ਼ਰਅੰਦਾਜ਼ ਕਰ ਦਿੱਤੀ ਜਾਂਦੀ। ਜੋ ਵੀ ਸਾਡੇ ਘਰ ਆਉਂਦਾ, ਉਹ ਮੈਨੂੰ ਇਸ ਤਰ੍ਹਾਂ ਦੇਖਦਾ ਜਿਵੇਂ ਮੇਰਾ ਹੋਣਾ ਕੋਈ ਮਾਇਨੇ ਨਹੀਂ ਰੱਖਦਾ ਸੀ। ਸ਼ਾਇਦ ਮੇਰਾ ਬਚਪਨ ਹੀ ਅਜਿਹਾ ਸੀ, ਪਰ ਜਦੋਂ ਜਵਾਨੀ ਆਈ ਤਾਂ ਦੀਪੀ ਦਾ ਰੂਪ ਚੰਦ ਵਾਂਗ ਚਮਕਣ ਲੱਗਿਆ ਤੇ ਮੈਂ ਮੱਸਿਆ ਦੀ ਕਾਲੀ ਰਾਤ ਹਨੇਰੀ ਵਰਗੀ ਹੋ ਗਈ। ਜੋ ਵੀ ਰਿਸ਼ਤਾ ਆਉਂਦਾ, ਉਹ ਮੇਰੀ ਜਗ੍ਹਾ ਦੀਪੀ ਨੂੰ ਪਸੰਦ ਕਰ ਜਾਂਦਾ ਤੇ ਮੈਂ ਆਪਣੀ ਕਿਸਮਤ ਦੇ ਹਨੇਰੇ ਵਿੱਚ ਡੁੱਬ ਜਾਂਦੀ। ਪਰ ਅੱਜ ਅਜਿਹਾ ਨਹੀਂ ਹੋਵੇਗਾ। ਮੈਂ ਮੇਕਅਪ ਦੀ ਇੱਕ ਹੋਰ ਪਰਤ ਚੜ੍ਹਾਈ ਸੀ ਤਾਂ ਜੋ ਮੇਰੀ ਰੰਗਤ ਛਿਪ ਜਾਵੇ। ਮੇਰੇ ਨੈਣ ਨਕਸ਼ ਤਾਂ ਠੀਕ ਸਨ, ਪਰ ਰੰਗ ਦੇ ਕਾਰਨ ਕੋਈ ਮੈਨੂੰ ਵੇਖਣਾ ਨਹੀਂ ਚਾਹੁੰਦਾ ਸੀ। ਜਦੋਂ ਮੇਰੀ ਭੈਣ ਨਾਲ ਖੜ੍ਹੀ ਹੁੰਦੀ ਤਾਂ ਸਭ ਦੀਆਂ ਨਜ਼ਰਾਂ ਉਸ ਉੱਤੇ ਟਿਕ ਜਾਂਦੀਆਂ, ਜਿਵੇਂ ਮੇਰਾ ਕੋਈ ਵਜੂਦ ਨਾ ਹੋਵੇ। ਪਰ ਅੱਜ ਮੈਨੂੰ ਉਸ ਨੂੰ ਕਿਸੇ ਵੀ ਹਾਲ ਵਿੱਚ ਛੁਪਾਉਣਾ ਸੀ। ਅਚਾਨਕ ਮੇਰੇ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ ਤੇ ਦੀਪੀ ਮੁਸਕਰਾਉਂਦੀ ਹੋਈ ਅੰਦਰ ਆਈ। ਉਹ ਹਲਕੇ ਪਿੰਕ ਰੰਗ ਦੇ ਸਧਾਰਨ ਸੂਟ ਵਿੱਚ ਵੀ ਚੰਦ ਦਾ ਟੁਕੜਾ ਲੱਗ ਰਹੀ ਸੀ ਤੇ ਮੈਂ ਇੰਨੇ ਭਾਰੀ ਕੱਪੜਿਆਂ ਤੇ ਮੇਕਅਪ ਦੇ ਬਾਵਜੂਦ ਵੀ ਉਸ ਦੇ ਸਾਹਮਣੇ ਕੁਝ ਵੀ ਨਹੀਂ ਸੀ। ਉਹ ਦੌੜ ਕੇ ਮੇਰੇ ਗਲੇ ਨਾਲ ਲੱਗ ਗਈ ਤੇ ਕਹਿਣ ਲੱਗੀ, ਵਾਹ ਦੀਦੀ, ਤੁਸੀਂ ਤਾਂ ਬਹੁਤ ਸੋਹਣੇ ਲੱਗ ਰਹੇ ਹੋ, ਪਰਮਾਤਮਾ ਤੁਹਾਡਾ ਭਾਗ ਵੀ ਚੰਗਾ ਕਰੇ। ਉਸ ਦੀ ਗੱਲ ਸੁਣ ਕੇ ਮੈਂ ਅੰਦਰੋਂ ਜਲ ਉੱਠੀ। ਮੈਂ ਝੁੰਝਲਾ ਕੇ ਕਿਹਾ, ਤੇਰੇ ਹੁੰਦਿਆਂ ਮੇਰਾ ਨਸੀਬ ਕਿਵੇਂ ਚੰਗਾ ਹੋ ਸਕਦਾ ਹੈ? ਤੂੰ ਤਾਂ ਮੇਰੇ ਗਲ ਦੀ ਹੱਡੀ ਬਣ ਗਈ ਹੈ। ਹੁਣ ਬਸ ਮੇਰੀ ਜਾਨ ਛੱਡ ਦੇ ਤੇ ਇੱਥੋਂ ਚਲੀ ਜਾ। ਅੱਜ ਦੇ ਦਿਨ ਆਪਣੀ ਸ਼ਕਲ ਕਿਸੇ ਨੂੰ ਨਾ ਦਿਖਾਈਂ, ਨਹੀਂ ਤਾਂ ਮੈਂ ਤੈਨੂੰ ਕਦੇ ਮਾਫ਼ ਨਹੀਂ ਕਰਾਂਗੀ। ਸਮਝ ਲੈ ਤੇਰੀ ਦੀਦੀ ਤੇਰੇ ਲਈ ਮਰ ਚੁੱਕੀ ਹੈ। ਮੇਰੀ ਗੱਲ ਸੁਣ ਕੇ ਦੀਪੀ ਦਾ ਚਿਹਰਾ ਪੀਲਾ ਪੈ ਗਿਆ। ਉਸਨੇ ਕੰਬਦੀ ਆਵਾਜ਼ ਵਿੱਚ ਕਿਹਾ, ਅਜਿਹੀਆਂ ਗੱਲਾਂ ਨਾ ਕਰੋ ਦੀਦੀ।
ਰੱਬ ਕਰੇ ਮੇਰੀ ਉਮਰ ਵੀ ਤੁਹਾਨੂੰ ਲੱਗ ਜਾਵੇ, ਤੁਸੀਂ ਜਿਵੇਂ ਕਹੋਗੇ ਉਵੇਂ ਹੀ ਹੋਏਗਾ। ਮੈਂ ਉਸ ਦੀਆਂ ਅੱਖਾਂ ਵਿੱਚ ਹੰਝੂ ਦੇਖੇ ਸਨ, ਪਰ ਉਸਨੇ ਖੁਦ ਨੂੰ ਸੰਭਾਲਦੇ ਹੋਏ ਕਿਹਾ, ਮੇਰਾ ਵੀ ਮਨ ਸੀ ਕਿ ਮੈਂ ਤੁਹਾਡੇ ਸਹੁਰੇ ਵਾਲਿਆਂ ਨੂੰ ਮਿਲਾਂ, ਪਰ ਜੇ ਤੁਹਾਡੀ ਖੁਸ਼ੀ ਇਸ ਵਿੱਚ ਹੈ ਤਾਂ ਠੀਕ ਹੈ। ਫਿਰ ਮੈਂ ਉਸਨੂੰ ਕਮਰੇ ਵਿੱਚ ਬੰਦ ਕਰ ਦਿੱਤਾ ਤੇ ਹੇਠਾਂ ਆ ਗਈ। ਦਿਲ ਵਿੱਚ ਬਸ ਇਹੀ ਦੁਆ ਸੀ ਕਿ ਅੱਜ ਮੇਰਾ ਰਿਸ਼ਤਾ ਪੱਕਾ ਹੋ ਜਾਵੇ। ਜਦੋਂ ਮੈਂ ਚਾਹ ਲੈ ਕੇ ਉਹਨਾਂ ਦੇ ਸਾਹਮਣੇ ਪਹੁੰਚੀ ਤਾਂ ਉਹ ਔਰਤ ਬਹੁਤ ਅਮੀਰ ਘਰਾਣੇ ਦੀ ਸੀ। ਹੱਥਾਂ ਵਿੱਚ ਭਾਰੀ ਸੋਨੇ ਦੇ ਕੰਗਣ ਤੇ ਅੱਖਾਂ ਜੋ ਮੇਰੇ ਵਜੂਦ ਨੂੰ ਪਰਖ ਰਹੀਆਂ ਸਨ। ਮੈਨੂੰ ਵੇਖ ਕੇ ਹਲਕਾ ਜਿਹਾ ਮੁਸਕਰਾਈ ਤੇ ਕਹਿਣ ਲੱਗੀ, ਆ ਧੀਏ, ਮੇਰੇ ਕੋਲ ਬੈਠ। ਤੂੰ ਬਹੁਤ ਸੁਸ਼ੀਲ ਤੇ ਸੰਸਕਾਰੀ ਕੁੜੀ ਹੈਂ। ਉਹਨਾਂ ਦੇ ਇਸ ਛੋਟੇ ਜਿਹੇ ਪ੍ਰਸ਼ੰਸਾ ਭਰੇ ਵਾਕ ਨੇ ਮੈਨੂੰ ਅੰਦਰੋਂ ਤੱਕ ਭਰ ਦਿੱਤਾ। ਮੈਂ ਉਹਨਾਂ ਕੋਲ ਜਾ ਕੇ ਬੈਠ ਗਈ। ਉਹ ਮੇਰੇ ਨਾਲ ਆਮ ਜਿਹੀਆਂ ਗੱਲਾਂ ਕਰਨ ਲੱਗੀ ਤੇ ਮੇਰੀ ਮਾਂ ਵੀ ਮੇਰੀਆਂ ਖੂਬੀਆਂ ਗਿਣਾਉਣ ਲੱਗੀ। ਭੈਣ ਜੀ, ਮੇਰੀ ਧੀ ਬਹੁਤ ਪੜ੍ਹੀ ਲਿਖੀ ਹੈ, ਇੱਕ ਸਕੂਲ ਵਿੱਚ ਪੜ੍ਹਾਉਂਦੀ ਵੀ ਹੈ, ਬਹੁਤ ਸਮਝਦਾਰ ਅਤੇ ਲਾਇਕ ਹੈ। ਉਸ ਪਲ ਮੈਨੂੰ ਲੱਗਾ ਜਿਵੇਂ ਅੱਜ ਮੇਰੀ ਕਿਸਮਤ ਸੱਚਮੁੱਚ ਬਦਲ ਜਾਵੇਗੀ। ਉਹ ਔਰਤ ਬਸ ਹਲਕਾ ਹਲਕਾ ਜਿਹਾ ਮੁਸਕਰਾ ਰਹੀ ਸੀ, ਜਿਵੇਂ ਮੇਰੀ ਪੜ੍ਹਾਈ ਤੋਂ ਉਸਨੂੰ ਕੋਈ ਫਰਕ ਨਹੀਂ ਪੈਂਦਾ ਸੀ। ਫਿਰ ਕਹਿਣ ਲੱਗੀ ਕਿ ਤੁਹਾਡੀ ਛੋਟੀ ਬੇਟੀ ਬਾਰੇ ਵੀ ਕਾਫੀ ਸੁਣਿਆ ਹੈ, ਉਹ ਨਜ਼ਰ ਨਹੀਂ ਆ ਰਹੀ। ਦੀਪੀ ਦਾ ਜ਼ਿਕਰ ਸੁਣਦਿਆਂ ਹੀ ਮੇਰਾ ਦਿਲ ਜ਼ੋਰ ਨਾਲ ਧੜਕ ਉੱਠਿਆ। ਮੈਂ ਦਿਲ ਹੀ ਦਿਲ ਵਿੱਚ ਪ੍ਰਾਰਥਨਾ ਕੀਤੀ ਕਿ ਕਾਸ਼ ਮੇਰੀ ਭੈਣ ਮਰ ਹੀ ਜਾਵੇ ਤੇ ਮੇਰੇ ਰਾਹ ਵਿੱਚ ਨਾ ਆਵੇ। ਅੰਦਰ ਹੀ ਅੰਦਰ ਮੈਂ ਦੁਆ ਕੀਤੀ ਕਿ ਅੱਜ ਕੁਝ ਬੁਰਾ ਨਾ ਹੋਵੇ। ਮਾਂ ਨੇ ਗੱਲ ਘੁਮਾਉਣ ਦੀ ਕੋਸ਼ਿਸ਼ ਕੀਤੀ ਤੇ ਕਿਹਾ, ਉਹ ਤਾਂ ਆਪਣੀ ਸਹੇਲੀ ਕੋਲ ਚਲੀ ਗਈ ਹੈ, ਕਿਸੇ ਦਿਨ ਮੁਲਾਕਾਤ ਕਰਵਾ ਦਿਆਂਗੇ, ਤੁਸੀਂ ਚਾਹ ਲਿਓ, ਬਿਸਕੁਟ ਲਿਓ। ਮੈਂ ਥੋੜ੍ਹਾ ਸਕੂਨ ਦਾ ਸਾਹ ਲਿਆ ਤੇ ਸਮਝ ਗਈ ਕਿ ਅਚਾਨਕ ਉੱਪਰ ਕਮਰੇ ਵਿੱਚੋਂ ਚੀਕਣ ਚਿੱਲਾਉਣ ਦੀਆਂ ਆਵਾਜ਼ਾਂ ਆਉਣ ਲੱਗੀਆਂ ਤੇ ਸਭ ਦੀਆਂ ਨਜ਼ਰਾਂ ਦੇ ਸਾਹਮਣੇ ਦੀਪੀ ਭੱਜਦੀ ਹੋਈ ਹੇਠਾਂ ਆਈ। ਬਚਾਓ, ਬਚਾਓ, ਕਮਰੇ ਵਿੱਚ ਛਿਪਕਲੀ ਹੈ, ਬਹੁਤ ਡਰ ਲੱਗ ਰਿਹਾ ਹੈ, ਪਲੀਜ਼ ਬਚਾ ਲਿਓ ਮੈਨੂੰ ਛਿਪਕਲੀ ਤੋਂ। ਤੇ ਮੇਰੇ ਅੰਦਰ ਇੱਕ ਬੁਰੇ ਖਿਆਲ ਨੇ ਉਛਲ ਕੇ ਕਿਹਾ ਕਿ ਕਾਸ਼ ਮੈਂ ਉਸ ਦਾ ਗਲਾ ਹੀ ਦਬਾ ਦੇਵਾਂ। ਪਰ ਉਹ ਔਰਤ ਮੁਸਕਰਾ ਕੇ ਦੀਪੀ ਨੂੰ ਵੇਖ ਕੇ ਬੋਲੀ, ਵਾਹ, ਚੰਨ ਦਾ ਟੁਕੜਾ ਹੈ, ਇੱਧਰ ਆ ਧੀਏ, ਮੇਰੇ ਕੋਲ ਬੈਠ, ਕਿੰਨੀ ਮਾਸੂਮ ਕੁੜੀ ਹੈ ਜਿਸ ਨੂੰ ਤੁਸੀਂ ਛੁਪਾ ਕੇ ਰੱਖਿਆ ਸੀ। ਉਹਨਾਂ ਦੀ ਗੱਲ ਸੁਣ ਕੇ ਮੇਰਾ ਦਿਲ ਟੁੱਟ ਗਿਆ। ਲੱਗਦਾ ਸੀ ਕਿਸਮਤ ਫਿਰ ਮੇਰੇ ਨਾਲ ਨਹੀਂ ਸੀ। ਮੇਰੇ ਮਨ ਵਿੱਚ ਖੂਨ ਦੇ ਹੰਝੂ ਛਲਕ ਰਹੇ ਸਨ ਤੇ ਮੇਰੀ ਯਾਦ ਦੀਪੀ ਦੇ ਸਾਹਮਣੇ ਦਬ ਕੇ ਰਹਿ ਗਈ ਸੀ। ਉਹ ਔਰਤ ਹੁਣ ਦੀਪੀ ਤੋਂ ਹਰ ਤਰ੍ਹਾਂ ਦੇ ਸਵਾਲ ਕਰ ਰਹੀ ਸੀ ਤੇ ਮੈਂ ਸਮਝ ਰਹੀ ਸੀ ਕਿ ਮੇਰੀ ਜ਼ਿੰਦਗੀ ਵਿੱਚ ਹੁਣ ਕੋਈ ਖੁਸ਼ੀ ਨਹੀਂ ਆਵੇਗੀ। ਮੇਰੇ ਮਾਂ-ਬਾਪ ਦੇ ਚਿਹਰੇ ਵੀ ਫਿੱਕੇ ਪੈ ਗਏ। ਬਚਪਨ ਤੋਂ ਅੱਜ ਤੱਕ ਮੈਂ ਹਮੇਸ਼ਾ ਸ਼ਰਮਿੰਦਗੀ ਤੇ ਨਿਰਾਸ਼ਾ ਝੱਲਦੀ ਆਈ ਹਾਂ। ਆਪਣੀ ਭੈਣ ਦੀ ਵਜ੍ਹਾ ਨਾਲ ਮੈਂ ਦਿਲ ਵਿੱਚ ਅਨੇਕਾਂ ਬਦਦੁਆਵਾਂ ਦਿੱਤੀਆਂ ਕਿ ਕਾਸ਼ ਇਹ ਮੇਰੀ ਭੈਣ ਮਰ ਜਾਵੇ, ਇਸ ਦਾ ਭਾਗ ਚੰਗਾ ਨਾ ਹੋਵੇ। ਮੈਂ ਮੇਰੀ ਜਵਾਨੀ ਦੀ ਸ਼ੁਰੂਆਤ ਤੋਂ ਹੀ ਸ਼ੱਕੀ ਸੁਭਾਅ ਦੀ ਸੀ। ਉਸ ਔਰਤ ਨੇ ਮੇਰੀ ਭੈਣ ਨੂੰ ਪਸੰਦ ਕੀਤਾ ਤੇ ਚਲੀ ਗਈ। ਮੈਂ ਖਾਮੋਸ਼ੀ ਨਾਲ ਕਮਰੇ ਵਿੱਚ ਚਲੀ ਆਈ।
ਰਾਤ ਨੂੰ ਦੀਪੀ ਮੇਰੇ ਕਮਰੇ ਵਿੱਚ ਆਈ ਤੇ ਕਹਿਣ ਲੱਗੀ, ਦੀਦੀ ਮੈਨੂੰ ਮਾਫ਼ ਕਰ ਦਿਓ, ਮੇਰਾ ਮਕਸਦ ਤੁਹਾਡਾ ਦਿਲ ਦੁਖਾਉਣ ਦਾ ਬਿਲਕੁਲ ਵੀ ਨਹੀਂ ਸੀ। ਕਮਰੇ ਵਿੱਚ ਸੱਚਮੁੱਚ ਛਿਪਕਲੀ ਆ ਗਈ ਸੀ, ਪਰ ਮੈਂ ਸ਼ਾਂਤ ਰਹਿੰਦੇ ਹੋਏ ਕਿਹਾ ਕਿ ਇਹ ਰਿਸ਼ਤਾ ਤੇਰਾ ਹੀ ਹੈ, ਤੂੰ ਹਾਂ ਕਰ ਦੇ, ਇਨਕਾਰ ਨਾ ਕਰੀਂ। ਉਹ ਹੈਰਾਨ ਹੋ ਕੇ ਬੋਲੀ, ਮੈਂ ਤਾਂ ਅਜੇ ਵਿਆਹ ਹੀ ਨਹੀਂ ਕਰਨਾ ਚਾਹੁੰਦੀ, ਅੱਗੇ ਵਧਣਾ ਚਾਹੁੰਦੀ ਹਾਂ। ਮੈਂ ਉਸਨੂੰ ਥੱਪੜ ਮਾਰ ਦਿੱਤਾ ਤੇ ਕਿਹਾ, ਜੋ ਤੂੰ ਕਰਨਾ ਸੀ ਕਰ ਲਿਆ, ਹੁਣ ਜ਼ਿਆਦਾ ਡਰਾਮੇਬਾਜ਼ੀ ਨਾ ਕਰ। ਮੈਂ ਮਾਂ-ਬਾਪ ਨੂੰ ਕਹਿ ਦਿੱਤਾ ਕਿ ਦੀਪੀ ਦਾ ਰਿਸ਼ਤਾ ਉੱਥੇ ਤੈਅ ਕਰ ਦੇਣ। ਹਾਲਾਂਕਿ ਪਿਤਾ ਜੀ ਇਸ ਗੱਲ ਦੇ ਪੱਖ ਵਿੱਚ ਨਹੀਂ ਸਨ ਕਿ ਵੱਡੀ ਧੀ ਨੂੰ ਛੱਡ ਕੇ ਛੋਟੀ ਧੀ ਦਾ ਰਿਸ਼ਤਾ ਉੱਥੇ ਕਰ ਦਿੱਤਾ ਜਾਵੇ ਜਿਸ ਨੇ ਵੱਡੀ ਧੀ ਨੂੰ ਠੁਕਰਾਇਆ ਸੀ, ਪਰ ਮੈਂ ਕਿਹਾ, ਤੁਸੀਂ ਪਰੇਸ਼ਾਨ ਨਾ ਹੋਵੋ, ਜਦੋਂ ਮੇਰੀ ਵਾਰੀ ਆਵੇਗੀ ਤਾਂ ਵੇਖਿਆ ਜਾਵੇਗਾ, ਪਹਿਲਾਂ ਇਸ ਦਾ ਫਰਜ਼ ਪੂਰਾ ਕਰ ਦਿਓ। ਮਾਂ-ਬਾਪ ਹੈਰਾਨ ਸਨ, ਖੁਸ਼ ਵੀ, ਕਿਉਂਕਿ ਇੰਨਾ ਚੰਗਾ ਮੁੰਡਾ ਤੇ ਚੰਗਾ ਰਿਸ਼ਤਾ ਤਾਂ ਕਿਸਮਤ ਨਾਲ ਹੀ ਮਿਲਦਾ ਹੈ। ਅਸੀਂ ਬਸ ਮੁੰਡੇ ਦੀ ਤਸਵੀਰ ਵੇਖੀ ਸੀ। ਕਾਫੀ ਵੱਡਾ ਵਪਾਰੀ ਸੀ ਤੇ ਸ਼ਹਿਰ ਵਿੱਚ ਉਸ ਦਾ ਵੱਡਾ ਹੋਟਲ ਸੀ। ਉਸ ਦੀ ਸ਼ਖਸੀਅਤ ਵੀ ਕਮਾਲ ਦੀ ਸੀ। ਮੈਂ ਉਸ ਨੂੰ ਵੇਖਦਿਆਂ ਹੀ ਉਸ ਵੱਲ ਆਕਰਸ਼ਿਤ ਹੋ ਗਈ ਸੀ। ਮਾਂ ਮੇਰੀ ਗੱਲ ਸੁਣ ਕੇ ਪਰੇਸ਼ਾਨ ਹੋਈ ਤੇ ਕਹਿਣ ਲੱਗੀ, ਤੂੰ ਠੀਕ ਕਿਹਾ ਧੀਏ, ਤੇਰੇ ਭਾਗ ਵਿੱਚ ਪਰਮਾਤਮਾ ਚੰਗਾ ਰਿਸ਼ਤਾ ਲਿਖ ਦੇਵੇ, ਬਸ ਸਮੇਂ ਦਾ ਇੰਤਜ਼ਾਰ ਕਰੋ। ਅਸੀਂ ਇਹ ਰਿਸ਼ਤਾ ਨਜ਼ਰਅੰਦਾਜ਼ ਨਹੀਂ ਕਰ ਸਕਦੇ ਸੀ। ਮੈਂ ਮਾਂ ਦੀਆਂ ਗੱਲਾਂ ਪੂਰੇ ਦਿਲ ਨਾਲ ਸੁਣੀਆਂ, ਪਰ ਬੁੱਲ੍ਹਾਂ ਤੋਂ ਮੁਸਕਾਨ ਦਬਾਈ ਰੱਖੀ। ਉਹ ਨਹੀਂ ਜਾਣਦੀ ਸੀ ਕਿ ਮੇਰੇ ਮਨ ਵਿੱਚ ਕੀ ਕੀ ਚੱਲ ਰਿਹਾ ਹੈ। ਮੈਂ ਇੱਕ ਅਜਿਹਾ ਖੇਡ ਖੇਡਣ ਜਾ ਰਹੀ ਸੀ ਜਿਸ ਦਾ ਅੰਜਾਮ ਨਹੀਂ ਪਤਾ ਸੀ, ਪਰ ਕਿਸੇ ਵੀ ਹਾਲਤ ਵਿੱਚ ਮੈਨੂੰ ਇਹ ਕੰਮ ਕਰਨਾ ਹੀ ਸੀ। ਮੈਂ ਬਾਹਰ ਆ ਕੇ ਲੋਕਾਂ ਨੂੰ ਸਧਾਰਨ ਅੰਦਾਜ਼ ਵਿੱਚ ਕਿਹਾ ਕਿ ਮਾਂ, ਤੁਸੀਂ ਪਰੇਸ਼ਾਨ ਨਾ ਹੋਵੋ, ਮੈਂ ਬਿਲਕੁਲ ਠੀਕ ਹਾਂ, ਵਿਆਹ ਦੀ ਤਿਆਰੀ ਸ਼ੁਰੂ ਕਰੋ। ਮੁੰਡੇ ਦੀ ਮਾਂ ਅਗਲੇ ਮਹੀਨੇ ਦੀ ਤਾਰੀਖ ਬੰਨ੍ਹ ਕੇ ਚਲੀ ਗਈ। ਖਰੀਦਦਾਰੀ ਵਿੱਚ ਮੈਂ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਆਪਣੀ ਪਸੰਦ ਦੀਆਂ ਸਭ ਚੀਜ਼ਾਂ ਖਰੀਦੀਆਂ। ਦੀਪੀ ਦਾ ਮਨ ਵਿਆਹ ਲਈ ਨਹੀਂ ਚਾਹ ਰਿਹਾ ਸੀ, ਪਰ ਮੇਰੀ ਵਜ੍ਹਾ ਨਾਲ ਉਹ ਚੁੱਪ ਸੀ। ਕਈ ਵਾਰ ਮੈਨੂੰ ਲੱਗਦਾ ਸੀ ਕਿ ਉਹ ਸਿਰਫ਼ ਦਿਖਾਵਾ ਕਰਦੀ ਹੈ, ਅੰਦਰੋਂ ਬਹੁਤ ਚਲਾਕ ਹੈ। ਇਸ ਲਈ ਉਸਨੇ ਚਲਾਕੀ ਨਾਲ ਮੇਰੇ ਲਈ ਆਉਣ ਵਾਲੇ ਮੁੰਡੇ ਨੂੰ ਹਥਿਆ ਲਿਆ ਤੇ ਪਰ ਮੈਂ ਆਪਣੀ ਜਗ੍ਹਾ ਹੀ ਸੀ। ਮੈਂ ਦਿਮਾਗ ਵਿੱਚ ਪੂਰੀ ਯੋਜਨਾ ਕਰ ਲਈ ਸੀ ਤੇ ਹੁਣ ਬਸ ਵਿਆਹ ਵਾਲੇ ਦਿਨ ਦਾ ਇੰਤਜ਼ਾਰ ਸੀ। ਜਿਵੇਂ-ਜਿਵੇਂ ਦਿਨ ਨੇੜੇ ਆਏ ਤਾਂ ਮੇਰੇ ਦਿਲ ਦੀ ਧੜਕਣ ਤੇਜ਼ ਹੁੰਦੀ ਗਈ। ਮੈਂ ਕੀ ਕਰਾਂ? ਹਾਂ, ਜੇ ਮੈਨੂੰ ਪਤਾ ਹੁੰਦਾ ਕਿ ਕਿਸਮਤ ਤੋਂ ਕੀ ਖੋਹ ਲਵਾਂਗੀ। ਜਿਨ੍ਹਾਂ ਲੋਕਾਂ ਨੇ ਮੇਰਾ ਦਿਲ ਦੁਖਾਇਆ, ਉਹਨਾਂ ਨੂੰ ਮੈਂ ਕਰਾਰਾ ਜਵਾਬ ਦੇਣਾ ਚਾਹੁੰਦੀ ਸੀ। ਜਦੋਂ ਆਪਣਾ ਹੱਕ ਮੰਗ ਕੇ ਨਾ ਮਿਲੇ ਤਾਂ ਖੋਹਣਾ ਹੀ ਪੈਂਦਾ ਹੈ ਤੇ ਮੇਰਾ ਇਰਾਦਾ ਉਹੀ ਸੀ। ਫਿਰ ਵਿਆਹ ਦਾ ਦਿਨ ਆਇਆ ਤੇ ਸਭ ਬਹੁਤ ਖੁਸ਼ ਸਨ। ਮਾਂ-ਬਾਪ ਵੀ ਸਕੂਨ ਵਿੱਚ ਸਨ, ਕਿਉਂਕਿ ਇੰਨਾ ਵੱਡਾ ਖਾਨਦਾਨ ਤੇ ਚੰਗਾ ਰਿਸ਼ਤਾ ਸੀ। ਉਹਨਾਂ ਨੇ ਮੁੰਡੇ ਨੂੰ ਵੇਖਣ ਦੀ ਕੋਈ ਵੀ ਇੱਛਾ ਜਾਂ ਚਾਹਤ ਜ਼ਾਹਿਰ ਨਹੀਂ ਕੀਤੀ, ਬਸ ਤਸਵੀਰ ਉੱਤੇ ਹੀ ਹਾਂ ਕਰ ਦਿੱਤੀ ਸੀ। ਇੰਨੀਆਂ ਮਹਿੰਗੀਆਂ ਚੀਜ਼ਾਂ ਖਰੀਦ ਦਿੱਤੀਆਂ। ਦੁਲਹਨ ਨੂੰ ਵੇਖ ਕੇ ਸਭ ਨੇ ਕਿਹਾ, ਖੂਬਸੂਰਤ ਹੈ, ਪਰ ਭਾਗ ਦਾ ਫੈਸਲਾ ਮੇਰੇ ਹੱਥ ਵਿੱਚ ਸੀ ਤੇ ਮੈਂ ਹੀ ਉਸਦਾ ਭਾਗ ਬਦਲਣ ਵਾਲੀ ਸੀ।
ਜਦੋਂ ਸਾਰੀਆਂ ਔਰਤਾਂ ਦੁਲਹਨ ਨੂੰ ਦੇਖ ਕੇ ਬਾਹਰ ਚਲੀਆਂ ਗਈਆਂ ਤਾਂ ਮੈਂ ਦੀਪੀ ਨਾਲ ਹੀ ਇਕੱਲੀ ਰਹਿ ਗਈ। ਮੈਂ ਉਸ ਨੂੰ ਕਿਹਾ ਕਿ ਘਬਰਾਓ ਨਾ, ਇਹ ਦਿਨ ਵੱਡਾ ਹੈ, ਹਰ ਲੜਕੀ ਦੇ ਦਿਲ ਦੀ ਖੁਆਇਸ਼ ਹੁੰਦੀ ਹੈ, ਥੋੜ੍ਹਾ ਜਿਹਾ ਠੰਡਾ ਜੂਸ ਪੀ ਲੈ, ਤੇਰੀ ਘਬਰਾਹਟ ਦੂਰ ਹੋ ਜਾਵੇਗੀ। ਮੈਂ ਉਸ ਨੂੰ ਜੂਸ ਦੇ ਦਿੱਤਾ ਤੇ ਉਹ ਮੈਨੂੰ ਗਲ ਲਾ ਕੇ ਕਹਿਣ ਲੱਗੀ, ਦੀਦੀ, ਮੇਰਾ ਕੋਈ ਕਸੂਰ ਨਹੀਂ, ਮੈਨੂੰ ਮਾਫ਼ ਕਰ ਦਿਓ ਤੇ ਮੇਰੇ ਲਈ ਦੁਆ ਕਰੋ। ਮੈਂ ਉਸ ਨੂੰ ਫੜ ਕੇ ਰੱਖਿਆ ਤੇ ਮਹਿਸੂਸ ਕੀਤਾ ਕਿ ਜਿਵੇਂ ਉਸ ਨੂੰ ਚੱਕਰ ਆ ਰਿਹਾ ਹੋਵੇ ਤੇ ਸਿਰ ਭਾਰੀ ਹੋ ਰਿਹਾ ਹੋਵੇ। ਮੈਂ ਮਨ ਹੀ ਮਨ ਮੁਸਕਰਾ ਰਹੀ ਸੀ ਕਿਉਂਕਿ ਮੇਰਾ ਮਕਸਦ ਹੁਣ ਕਾਮਯਾਬੀ ਦੇ ਨੇੜੇ ਸੀ ਤੇ ਮੈਂ ਆਪਣੀ ਮੰਜ਼ਿਲ ਦੇ ਬਿਲਕੁਲ ਸਾਹਮਣੇ ਖੜ੍ਹੀ ਸੀ। ਅਚਾਨਕ ਉਸ ਨੂੰ ਜ਼ੋਰ ਦਾ ਚੱਕਰ ਆਇਆ ਤੇ ਉਹ ਫਰਸ਼ ਉੱਤੇ ਡਿੱਗ ਗਈ। ਉਸ ਨੂੰ ਐਜਾ ਡਿੱਗਦਾ ਦੇਖ ਕੇ ਮੈਂ ਮੁਸਕਰਾ ਪਈ ਤੇ ਕਿਹਾ ਕਿ ਤੈਨੂੰ ਲੱਗਦਾ ਹੈ ਕਿ ਮੈਂ ਬਹੁਤ ਖੁਸ਼ ਹਾਂ ਕਿ ਅੱਜ ਤੇਰਾ ਵਿਆਹ ਹੋ ਰਿਹਾ ਹੈ? ਨਹੀਂ, ਅੱਜ ਤਾਂ ਮੈਂ ਤੈਨੂੰ ਐਜਾ ਸਬਕ ਸਿਖਾਵਾਂਗੀ ਜਿਸ ਨੂੰ ਤੂੰ ਕਦੇ ਭੁੱਲ ਨਹੀਂ ਸਕੇਂਗੀ। ਤੂੰ ਸ਼ੁਰੂ ਤੋਂ ਲੈ ਕੇ ਅੱਜ ਤੱਕ ਮੇਰੀ ਚੀਜ਼ ਉੱਤੇ ਡਾਕਾ ਮਾਰਦੀ ਆਈ ਹੈ। ਜੇ ਅੱਜ ਮੈਂ ਤੈਨੂੰ ਆਪਣੀ ਮੁਹੱਬਤ ਦੇ ਮਤਭੇਦ ਨਹੀਂ ਕਰਵਾਵਾਂਗੀ ਤਾਂ ਮੈਂ ਕਿਸੇ ਵੀ ਕੀਮਤ ਉੱਤੇ ਵਿਆਹ ਨਹੀਂ ਹੋਣ ਦੇਵਾਂਗੀ। ਇਸ ਉੱਤੇ ਸਿਰਫ ਮੇਰਾ ਹੱਕ ਹੈ। ਮੈਂ ਉਸ ਨੂੰ ਧੱਕਾ ਦੇ ਕੇ ਕੱਪੜਿਆਂ ਦੀ ਅਲਮਾਰੀ ਵਿੱਚ ਛੁਪਾ ਦਿੱਤਾ ਤੇ ਦਰਵਾਜ਼ਾ ਜ਼ੋਰ ਨਾਲ ਬੰਦ ਕਰ ਦਿੱਤਾ। ਖੁਦ ਦੁਲਹਨ ਬਣ ਕੇ ਜਲਦੀ ਨਾਲ ਬਿਸਤਰੇ ਉੱਤੇ ਬੈਠ ਗਈ ਤੇ ਵੱਡੀ ਜਿਹੀ ਚਾਦਰ ਆਪਣੇ ਉੱਤੇ ਲੈ ਲਈ ਤਾਂ ਜੋ ਕੋਈ ਮੈਨੂੰ ਵੇਖ ਨਾ ਲਵੇ। ਮੇਰਾ ਦਿਲ ਜ਼ੋਰ ਨਾਲ ਧੜਕ ਰਿਹਾ ਸੀ। ਜੋ ਕੁਝ ਮੈਂ ਕਰਨ ਜਾ ਰਹੀ ਸੀ ਉਹ ਬਹੁਤ ਵੱਡਾ ਧੋਖਾ ਸੀ ਤੇ ਮੈਂ ਨਹੀਂ ਜਾਣਦੀ ਸੀ ਕਿ ਇਸ ਦਾ ਨਤੀਜਾ ਕੀ ਨਿਕਲੇਗਾ, ਪਰ ਮੈਂ ਚਾਦਰ ਲੈ ਲਈ ਕਿਉਂਕਿ ਮੈਨੂੰ ਬਸ ਇੰਨਾ ਪਤਾ ਸੀ ਕਿ ਮੈਂ ਆਪਣੀਆਂ ਖੁਆਇਸ਼ਾਂ ਤੇ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ ਕਿਸੇ ਵੀ ਹੱਦ ਤੱਕ ਜਾਣ ਨੂੰ ਤਿਆਰ ਸੀ। ਥੋੜ੍ਹੀ ਦੇਰ ਬਾਅਦ ਵਿਆਹ ਵਾਲਾ ਮੁੰਡਾ ਤੇ ਉਸਦੇ ਰਿਸ਼ਤੇਦਾਰ ਆ ਗਏ। ਉਹਨਾਂ ਨਾਲ ਮੇਰੇ ਪਿਤਾ ਤੇ ਕੁਝ ਸਾਥੀ ਸਨ। ਇੱਕ ਪਾਸੇ ਮੈਂ ਆਪਣੀ ਮੰਜ਼ਿਲ ਪ੍ਰਾਪਤ ਕਰਨਾ ਚਾਹੁੰਦੀ ਸੀ ਤੇ ਦੂਜੇ ਪਾਸੇ ਡਰ ਤੇ ਅਫਸੋਸ ਨੇ ਮੇਰੇ ਦਿਲ ਨੂੰ ਡੁਬੋ ਰੱਖਿਆ ਸੀ। ਨਾ ਜਾਣੇ ਇਸ ਦਾ ਅੰਜਾਮ ਕੀ ਹੋਵੇਗਾ, ਨਾ ਜਾਣੇ ਮੇਰੇ ਮਾਤਾ-ਪਿਤਾ ਮੇਰੀ ਸ਼ਕਲ ਵੀ ਵੇਖ ਪਾਉਣਗੇ ਜਾਂ ਨਹੀਂ, ਕਿਉਂਕਿ ਮੈਂ ਜ਼ਿੰਦਗੀ ਵਿੱਚ ਪਹਿਲੀ ਵਾਰ ਇੰਨਾ ਵੱਡਾ ਕਦਮ ਚੱਕਿਆ ਸੀ। ਵਿਆਹ ਪੱਤਰ ਉੱਤੇ ਦਸਤਖਤ ਹੋ ਗਏ ਤੇ ਸਭ ਲੋਕ ਆਸ਼ੀਰਵਾਦ ਦੇਣ ਲੱਗੇ। ਮੇਰੇ ਪਿਤਾ ਨੇ ਮੇਰੇ ਸਿਰ ਉੱਤੇ ਹੱਥ ਰੱਖ ਕੇ ਕਿਹਾ, ਤੂੰ ਪਿਆਰੀ ਤੇ ਹੋਣਹਾਰ ਬੇਟੀ ਹੈ, ਪਰਮਾਤਮਾ ਤੇਰਾ ਤੇ ਤੇਰੇ ਪਤੀ ਦਾ ਭਾਗ ਬੁਲੰਦ ਕਰੇ। ਮੈਂ ਬਸ ਹਾਂ ਵਿੱਚ ਸਿਰ ਹਿਲਾਉਣ ਲੱਗੀ। ਜਦੋਂ ਪਿਤਾ ਚਲੇ ਗਏ ਤਾਂ ਮੈਂ ਘਬਰਾਹਟ ਨਾਲ ਚਾਦਰ ਸੁੱਟ ਦਿੱਤੀ। ਮੇਰਾ ਚਿਹਰਾ ਪਸੀਨੇ ਨਾਲ ਭਿੱਜਿਆ ਹੋਇਆ ਸੀ। ਮੈਂ ਆਪਣੀ ਜ਼ਿੰਦਗੀ ਵਿੱਚ ਇੰਨਾ ਵੱਡਾ ਜੋਖਮ ਲਿਆ ਸੀ, ਉਸ ਸ਼ਖਸ ਨੂੰ ਆਪਣੇ ਨਾਮ ਕਰਵਾ ਲਿਆ ਸੀ ਜਿਸ ਨੂੰ ਵੇਖਦਿਆਂ ਹੀ ਮੈਂ ਠਾਣ ਲਿਆ ਸੀ ਕਿ ਮੈਂ ਉਸ ਦੀ ਦੁਲਹਨ ਬਣਾਂਗੀ, ਚਾਹੇ ਕਿਸੇ ਵੀ ਕੀਮਤ ਉੱਤੇ ਕਿਉਂ ਨਾ ਹੋਵੇ, ਉਸ ਨੂੰ ਖੋਹ ਕੇ ਹੀ ਕਿਉਂ ਨਾ ਪ੍ਰਾਪਤ ਕਰਨਾ ਪਵੇ। ਪਰ ਜਦੋਂ ਉਸ ਔਰਤ ਨੇ ਮੇਰੀ ਭੈਣ ਦਾ ਹੱਥ ਮੰਗ ਲਿਆ ਤਾਂ ਮੈਨੂੰ ਬਹੁਤ ਦੁੱਖ ਹੋਇਆ। ਮੈਂ ਸਬਰ ਦਾ ਨਕਾਬ ਪਹਿਨਣ ਦੀ ਬਜਾਏ ਦਿਲ ਵਿੱਚ ਠਾਣ ਲਿਆ ਸੀ ਕਿ ਵਿਆਹ ਦੇ ਦਿਨ ਦੁਲਹਨ ਬਦਲ ਦਿੱਤੀ ਜਾਵੇਗੀ। ਦੀਪੀ ਤਾਂ ਬਿਲਕੁਲ ਮਾਸੂਮ ਸੀ, ਉਸ ਵਿੱਚ ਇੰਨੀ ਚਲਾਕੀ ਨਹੀਂ ਸੀ ਉਹ ਮੇਰੀ ਯੋਜਨਾ ਸਮਝ ਸਕੇ।
ਇਸ ਲਈ ਵਿਆਹ ਦੇ ਦਿਨ ਮੈਂ ਉਸਨੂੰ ਜੂਸ ਵਿੱਚ ਨੀਂਦ ਦੀ ਦਵਾਈ ਪਾ ਕੇ ਉਸਨੂੰ ਬੇਹੋਸ਼ ਕਰ ਦਿੱਤਾ ਤੇ ਖੁਦ ਉਸਦੀ ਜਗ੍ਹਾ ਦੁਲਹਨ ਬਣ ਕੇ ਬੈਠ ਗਈ। ਵਿਆਹ ਤਾਂ ਮੈਂ ਕਰ ਹੀ ਲਿਆ ਸੀ ਤੇ ਹੁਣ ਮੇਰਾ ਮਨ ਬੇਚੈਨ ਤੇ ਪਰੇਸ਼ਾਨ ਸੀ। ਮੈਨੂੰ ਨਹੀਂ ਪਤਾ ਸੀ ਕਿ ਮਾਂ ਦਾ ਸਾਹਮਣਾ ਮੈਂ ਕਿਵੇਂ ਕਰਾਂਗੀ। ਹੁਣ ਮੈਂ ਇੱਕ ਕਟਹਿਰੇ ਵਿੱਚ ਖੜ੍ਹੀ ਹੋਣ ਵਾਲੀ ਸੀ ਅਤੇ ਮੈਨੂੰ ਹਰ ਤਰ੍ਹਾਂ ਦੇ ਸਵਾਲ ਪੁੱਛੇ ਜਾਣ ਵਾਲੇ ਸਨ, ਜਿਨ੍ਹਾਂ ਲਈ ਮੈਂ ਖੁਦ ਨੂੰ ਤਿਆਰ ਕਰ ਰਹੀ ਸੀ। ਅਚਾਨਕ ਮੈਨੂੰ ਯਾਦ ਆਇਆ ਕਿ ਦੀਪੀ ਕਿੰਨੀ ਦੇਰ ਤੋਂ ਅਲਮਾਰੀ ਵਿੱਚ ਬੰਦ ਪਈ ਹੈ। ਮੈਂ ਜਲਦੀ ਨਾਲ ਅਲਮਾਰੀ ਖੋਲ੍ਹੀ ਤਾਂ ਉਹ ਬਿਲਕੁਲ ਬੇਹੋਸ਼ ਪਈ ਸੀ, ਬਿਲਕੁਲ ਹੋਸ਼ ਵਿੱਚ ਨਹੀਂ ਸੀ। ਮੈਂ ਉਸ ਨੂੰ ਹੇਠਾਂ ਖਿੱਚਿਆ ਤੇ ਉਸਦਾ ਸਿਰ ਜ਼ੋਰ ਨਾਲ ਫਰਸ਼ ਨਾਲ ਟਕਰਾ ਗਿਆ। ਉਸਦੇ ਮੂੰਹ ਵਿੱਚੋਂ ਕਰਾਹ ਨਿਕਲੀ, "ਉਫ਼ ਦੀਦੀ, ਇਹ ਮੇਰੇ ਨਾਲ ਕੀ ਹੋ ਗਿਆ? ਅੱਜ ਤਾਂ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਦਿਨ ਹੈ, ਮੇਰਾ ਵਿਆਹ ਹੈ, ਮੈਂ ਬੇਹੋਸ਼ ਕਿਵੇਂ ਹੋ ਗਈ?" ਉਹ ਮਾਸੂਮੀਅਤ ਨਾਲ ਪੁੱਛਣ ਲੱਗ ਪਈ। ਮੈਂ ਉਸ ਨੂੰ ਮਾਸੂਮੀਅਤ ਉੱਤੇ ਹੱਸ ਪਈ। ਉਸ ਨੂੰ ਬਿਠਾ ਕੇ ਕਿਹਾ, "ਇੱਧਰ ਆਓ ਤੇ ਮੇਰੀ ਗੱਲ ਧਿਆਨ ਨਾਲ ਸੁਣੋ। ਖ਼ਬਰਦਾਰ ਜੇ ਤੂੰ ਕੋਈ ਸ਼ੋਰ ਮਚਾਉਣ ਦੀ ਕੋਸ਼ਿਸ਼ ਕਰੇਂਗੀ ਤਾਂ ਮੈਂ ਤੇਰਾ ਗਲਾ ਘੁੱਟ ਦਿਆਂਗੀ।" ਉਸਨੇ ਕਿਹਾ, "ਦੀਦੀ, ਕੀ ਹੋਇਆ? ਹੁਣੇ ਤਾਂ ਤੁਸੀਂ ਮੁਸਕਰਾਹਟ ਨਾਲ ਮੈਨੂੰ ਕਹਿ ਰਹੇ ਸੀ ਕਿ ਫਿਰ ਅਚਾਨਕ ਕੀ ਹੋ ਗਿਆ? ਕੀ ਕਿਸੇ ਨੇ ਕੁਝ ਕਿਹਾ ਹੈ? ਤੇ ਅਜੇ ਤੱਕ ਦੁਲਹਾ ਅੰਦਰ ਕਿਉਂ ਨਹੀਂ ਆਇਆ? ਮੇਰਾ ਵਿਆਹ ਹੋਣ ਵਾਲਾ ਹੈ ਨਾ?" ਉਸਦੀ ਮਾਸੂਮੀਅਤ ਉੱਤੇ ਮੈਂ ਹੱਸ ਰਹੀ ਸੀ ਤੇ ਕੜਕਦੀ ਆਵਾਜ਼ ਵਿੱਚ ਕਿਹਾ, "ਧਿਆਨ ਨਾਲ ਸੁਣ, ਅੱਜ ਦਾ ਦਿਨ ਦੁਲਹਨ ਤੂੰ ਹੀ ਬਣੇਗੀ, ਪਰ ਵਿਆਹ ਮੇਰਾ ਹੋਇਆ ਹੈ ਤੇ ਵਿਦਾਈ ਮੇਰੀ ਹੋਵੇਗੀ, ਕਿਉਂਕਿ ਮੈਂ ਪਹਿਲੇ ਹੀ ਦਿਨ ਠਾਣ ਲਿਆ ਸੀ ਕਿ ਵਿਆਹ ਵਾਲੇ ਦਿਨ ਤੈਨੂੰ ਬੇਹੋਸ਼ ਕਰਕੇ ਮੈਂ ਖੁਦ ਦੁਲਹਨ ਬਣ ਕੇ ਬੈਠ ਜਾਵਾਂਗੀ, ਕਿਉਂਕਿ ਤੂੰ ਮੇਰੇ ਭਾਗਾਂ ਉੱਤੇ ਹੱਥ ਸਾਫ਼ ਕੀਤਾ ਸੀ। ਉਸ ਦਿਨ ਮੈਂ ਤੈਨੂੰ ਸਾਫ਼-ਸਾਫ਼ ਸਮਝਾਇਆ ਸੀ ਕਿ ਕਮਰੇ ਵਿੱਚੋਂ ਬਾਹਰ ਨਾ ਨਿਕਲੀਂ, ਪਰ ਤੂੰ ਆਪਣੀ ਮੂਰਖਤਾ ਦੀ ਵਜ੍ਹਾ ਨਾਲ ਉਸ ਔਰਤ ਦੇ ਸਾਹਮਣੇ ਆ ਗਈ। ਉਸਨੇ ਤੈਨੂੰ ਪਸੰਦ ਕਰ ਲਿਆ। ਉਹ ਗੱਲ ਮੈਂ ਕਿਵੇਂ ਬਰਦਾਸ਼ਤ ਕਰ ਸਕਦੀ ਸੀ? ਤੂੰ ਇਹ ਸੋਚ ਵੀ ਕਿਵੇਂ ਲਿਆ ਕਿ ਮੈਂ ਇੰਨੀ ਆਸਾਨੀ ਨਾਲ ਤੈਨੂੰ ਆਪਣਾ ਹੱਕ ਖੋਹਣ ਦੇਵਾਂਗੀ? ਬਚਪਨ ਤੋਂ ਲੈ ਕੇ ਅੱਜ ਤੱਕ ਤੂੰ ਮੇਰੀ ਹਰ ਚੀਜ਼ ਉੱਤੇ ਕਬਜ਼ਾ ਕਰਦੀ ਆਈ ਹੈਂ, ਪਰ ਇਸ ਵਾਰ ਮੈਂ ਠਾਣ ਲਿਆ ਸੀ ਕਿ ਇਹ ਚੀਜ਼ ਤਾਂ ਮੈਂ ਆਪਣੇ ਨਸੀਬ ਵਿੱਚ ਲਿਖਾਵਾਂਗੀ। ਉਹ ਮੇਰੀਆਂ ਗੱਲਾਂ ਸੁਣ ਕੇ ਹੈਰਾਨ ਰਹਿ ਗਈ ਤੇ ਕਹਿਣ ਲੱਗੀ, "ਦੀਦੀ, ਤੁਸੀਂ ਕੀ ਕਰ ਦਿੱਤਾ? ਮੇਰੀ ਜ਼ਿੰਦਗੀ ਨਾਲ ਇੰਨਾ ਵੱਡਾ ਮਜ਼ਾਕ ਕਿਉਂ ਕੀਤਾ? ਤੁਸੀਂ ਇੱਕ ਅਣਚਾਹੀ ਦੁਲਹਨ ਬਣ ਕੇ ਕਿਉਂ ਜਾਣਾ ਚਾਹੁੰਦੇ ਹੋ?" ਇਹ ਕਹਿੰਦੇ ਹੋਏ ਉਹ ਜ਼ੋਰ-ਜ਼ੋਰ ਨਾਲ ਰੋਣ ਲੱਗ ਪਈ। ਜੇ ਤੁਹਾਨੂੰ ਅਜਿਹਾ ਹੀ ਕਰਨਾ ਸੀ ਤਾਂ ਪਹਿਲਾਂ ਹੀ ਦੱਸ ਦਿੰਦੇ, ਮੈਂ ਖੁਦ ਇਸ ਰਿਸ਼ਤੇ ਤੋਂ ਮਨ੍ਹਾ ਕਰ ਦਿੰਦੀ ਤੇ ਲੜਕੇ ਦੀ ਮਾਂ ਦੇ ਪੈਰ ਫੜ ਲੈਂਦੀ ਕਿ ਤੁਹਾਨੂੰ ਹੀ ਆਪਣੀ ਨੂੰਹ ਬਣਾ ਲੈਣ। ਮੈਂ ਕਿਹਾ, ਮੈਨੂੰ ਕਿਸੇ ਦੇ ਸਾਹਮਣੇ ਭੀਖ ਮੰਗਣ ਦੀ ਲੋੜ ਨਹੀਂ ਹੈ, ਮੈਨੂੰ ਆਪਣਾ ਹੱਕ ਖੋਹਣਾ ਆਉਂਦਾ ਹੈ। ਇਹ ਹੰਝੂ ਨਾ ਸੁੱਟ, ਹਜੇ ਮਾਂ-ਬਾਪ ਕਮਰੇ ਵਿੱਚ ਆਉਣਗੇ, ਤੈਨੂੰ ਮੇਰਾ ਸਾਥ ਦੇਣਾ ਹੋਵੇਗਾ। ਜੇ ਤੂੰ ਕੋਈ ਉਲਟੀ ਸਿੱਧੀ ਹਰਕਤ ਕੀਤੀ ਤਾਂ ਅੰਜਾਮ ਬੁਰਾ ਹੋਵੇਗਾ। ਸਹੁਰਿਆਂ ਦੀ ਚਿੰਤਾ ਨਾ ਕਰ, ਉੱਥੇ ਸਭ ਮੈਂ ਸੰਭਾਲ ਲਵਾਂਗੀ। ਹਮੇਸ਼ਾ ਵਾਂਗ ਮੈਂ ਉਸ ਨੂੰ ਡਾਂਟ ਦਿੱਤਾ ਤਾਂ ਮਾਂ ਕਮਰੇ ਵਿੱਚ ਆਈ। ਸਾਨੂੰ ਵੇਖ ਕੇ ਕਹਿਣ ਲੱਗੀ, "ਵਾਹ, ਅੱਜ ਤਾਂ ਮੇਰੀਆਂ ਦੋਵੇਂ ਧੀਆਂ ਬਹੁਤ ਪਿਆਰੀਆਂ ਲੱਗ ਰਹੀਆਂ ਹਨ, ਰੱਬ ਤੁਹਾਡੇ ਨਸੀਬ ਚੰਗੇ ਲਿਖੇ। ਫਿਰ ਦੀਪੀ ਵੱਲ ਵਧੀ, ਉਸਦੇ ਮੱਥੇ ਉੱਤੇ ਹੱਥ ਫੇਰਿਆ ਤੇ ਕਹਿਣ ਲੱਗੀ, ਅੱਜ ਮੇਰੀ ਬੇਟੀ ਪਰਾਈ ਹੋ ਗਈ ਹੈ ਹਮੇਸ਼ਾ ਲਈ। ਮਾਂ-ਬਾਪ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਦੀਪੀ ਬੱਸ ਸੁੰਨ ਹੋ ਕੇ ਮਾਂ ਨੂੰ ਵੇਖਦੀ ਰਹੀ ਤੇ ਬੋਲੀ, ਮਾਂ, ਪਰਾਈ ਮੈਂ ਨਹੀਂ, ਹੋਰ ਮਨਦੀਪ ਹੋਈ ਹੈ, ਕਿਉਂਕਿ ਮੇਰੀ ਬਜਾਏ ਇਸ ਦਾ ਵਿਆਹ ਹੋਇਆ ਹੈ। ਮੈਂ ਹੈਰਾਨ ਹੋ ਗਈ ਤੇ ਕਹਿਣ ਲੱਗੀ, ਤੇਰਾ ਦਿਮਾਗ ਖਰਾਬ ਹੋ ਗਿਆ ਹੈ? ਕਿਸ ਤਰ੍ਹਾਂ ਦੀ ਬਕਵਾਸ ਕਰ ਰਹੀ ਹੈ ਤੂੰ? ਤਾਂ ਦੀਪੀ ਨੇ ਕਿਹਾ, ਨਹੀਂ ਮਾਂ, ਤੁਸੀਂ ਖੁਦ ਮਨਦੀਪ ਦੀਦੀ ਤੋਂ ਪੁੱਛ ਲਿਓ, ਇਹਨਾਂ ਨੇ ਸਭ ਕੀਤਾ ਹੈ। ਮਾਂ ਨੇ ਹੈਰਾਨੀ ਨਾਲ ਮੇਰੇ ਵੱਲ ਦੇਖਿਆ। ਮੇਰਾ ਦਿਲ ਜ਼ੋਰ ਨਾਲ ਧੜਕ ਰਿਹਾ ਸੀ, ਪਰ ਹੁਣ ਸਾਹਮਣਾ ਕਰਨ ਦਾ ਵਕਤ ਸੀ। ਮੈਂ ਕਿਹਾ, ਹਾਂ ਮਾਂ, ਮੈਂ ਹੀ ਵਿਆਹ ਕੀਤਾ ਹੈ, ਕਿਉਂਕਿ ਇਹ ਰਿਸ਼ਤਾ ਮੇਰੇ ਲਈ ਆਇਆ ਸੀ, ਉਹ ਔਰਤ ਮੈਨੂੰ ਵੇਖਣ ਆਈ ਸੀ। ਫਿਰ ਦੀਪੀ ਨੂੰ ਕਮਰੇ ਵਿੱਚੋਂ ਬਾਹਰ ਨਿਕਲਣ ਦੀ ਲੋੜ ਕੀ ਸੀ? ਇਸ ਲਈ ਮੈਂ ਸੋਚਿਆ ਕਿ ਜੇ ਉਹ ਉਸ ਨੂੰ ਪਸੰਦ ਕਰਕੇ ਜਾ ਰਹੀ ਹੈ ਤਾਂ ਵਿਆਹ ਦੇ ਵਕਤ ਹੀ ਸਭ ਬਦਲ ਦਿਆਂਗੀ, ਤੇ ਉਹੀ ਹੋਇਆ। ਹੁਣ ਤੁਸੀਂ ਮੇਰਾ ਮੱਥਾ ਛੂਹ ਕੇ ਆਸ਼ੀਰਵਾਦ ਦਿਓ, ਕਿਉਂਕਿ ਮੈਂ ਵੀ ਤਾਂ ਤੁਹਾਡੀ ਹੀ ਧੀ ਹਾਂ। ਹਮੇਸ਼ਾ ਤੋਂ ਮੈਂ ਤੋਹੀਨ ਦੀ ਸ਼ਿਕਾਰ ਰਹਿ ਗਈ ਹਾਂ, ਪਰ ਇਸ ਵਾਰ ਮੈਂ ਤੈਅ ਕੀਤਾ ਸੀ ਕਿ ਜੇ ਸਿੱਧੀ ਉਂਗਲ ਨਾਲ ਘਿਓ ਨਹੀਂ ਨਿਕਲਦਾ ਤਾਂ ਫਿਰ ਟੇਢੀ ਕਰਨੀ ਹੀ ਪਵੇਗੀ। ਮੇਰੀ ਗੱਲ ਸੁਣ ਕੇ ਮਾਂ ਫੁੱਟ-ਫੁੱਟ ਕੇ ਰੋਣ ਲੱਗ ਪਈ। ਕਹਿਣ ਲੱਗੀ, ਤੂੰ ਇਹ ਕੀ ਕਰ ਦਿੱਤਾ ਧੀਏ? ਜੇ ਮੁੰਡੇ ਦੇ ਘਰ ਵਾਲਿਆਂ ਨੂੰ ਪਤਾ ਲੱਗ ਗਿਆ ਕਿ ਦੁਲਹਨ ਬਦਲ ਦਿੱਤੀ ਗਈ ਹੈ ਤਾਂ ਨਾ ਜਾਣੇ ਕਿਸ ਤਰ੍ਹਾਂ ਦੀ ਆਫਤ ਆ ਜਾਵੇਗੀ। ਪੂਰੇ ਸਮਾਜ ਵਿੱਚ ਸਾਡੀ ਇੱਜ਼ਤ ਮਿੱਟੀ ਵਿੱਚ ਮਿਲ ਜਾਵੇਗੀ। ਇਹ ਕੋਈ ਫਿਲਮ ਨਹੀਂ ਚੱਲ ਰਹੀ ਕਿ ਤੂੰ ਦੁਲਹਨ ਬਦਲ ਦਿੱਤੀ ਹੈ। ਹੇ ਰੱਬਾ, ਹੁਣ ਮੈਂ ਕੀ ਕਰਾਂ? ਮੈਂ ਸਿਰ ਫੜ ਕੇ ਬੈਠ ਗਈ, ਪਰ ਮੈਨੂੰ ਆਪਣੇ ਫੈਸਲੇ ਉੱਤੇ ਕੋਈ ਪਛਤਾਵਾ ਨਹੀਂ ਸੀ। ਮੈਂ ਜਾਣਦੀ ਸੀ ਕਿ ਕੁਝ ਨਾ ਕੁਝ ਤਾਂ ਭੁਗਤਣਾ ਹੀ ਪਵੇਗਾ, ਪਰ ਵਕਤ ਦੇ ਨਾਲ ਸਭ ਕੁਝ ਠੀਕ ਹੋ ਜਾਵੇਗਾ। ਤਾਂ ਉਦੋਂ ਹੀ ਪਾਪਾ ਵੀ ਕਮਰੇ ਵਿੱਚ ਆਏ। ਉਹਨਾਂ ਦਾ ਚਿਹਰਾ ਮੁਰਝਾਇਆ ਹੋਇਆ ਸੀ। ਉਹ ਉਹ ਕਹਿਣ ਲੱਗੇ, ਆਪਣੇ ਨਾਲ ਬਹੁਤ ਵੱਡਾ ਧੋਖਾ ਹੋ ਗਿਆ ਹੈ। ਇਹ ਕੀ ਹੋ ਗਿਆ? ਮੈਂ ਤੈਨੂੰ ਕਿੰਨੀ ਵਾਰ ਕਿਹਾ ਸੀ ਕਿ ਮੁੰਡੇ ਬਾਰੇ ਠੀਕ ਪਤਾ ਕਰ ਲੈ, ਪਰ ਤੈਨੂੰ ਤਾਂ ਬਸ ਉਸਦੇ ਪਰਿਵਾਰ ਦੀ ਦੌਲਤ ਨੇ ਅੰਨ੍ਹਾ ਕਰ ਦਿੱਤਾ ਸੀ। ਤੂੰ ਉਸਦੀ ਮਾਂ ਦੀਆਂ ਮਿੱਠੀਆਂ ਗੱਲਾਂ ਵਿੱਚ ਆ ਗਈ ਤੇ ਹੁਣ ਨਤੀਜਾ ਸਾਨੂੰ ਭੁਗਤਣਾ ਪੈ ਰਿਹਾ ਹੈ। ਪੂਰਾ ਪਰਿਵਾਰ ਤੇ ਰਿਸ਼ਤੇਦਾਰ ਹੱਸ ਰਹੇ ਹਨ। ਕਾਸ਼ ਮੈਂ ਇਹ ਦਿਨ ਦੇਖਣ ਤੋਂ ਪਹਿਲਾਂ ਮਰ ਜਾਂਦਾ। ਪਾਪਾ ਸੋਫੇ ਉੱਤੇ ਬੈਠ ਗਏ, ਚਿਹਰਾ ਮੁਰਝਾਇਆ ਹੋਇਆ ਸੀ। ਉਹਨਾਂ ਦੀਆਂ ਗੱਲਾਂ ਸੁਣ ਕੇ ਮੇਰੇ ਹੋਸ਼ ਉੱਡ ਗਏ। ਮੈਂ ਘਬਰਾ ਕੇ ਕਿਹਾ, ਕੀ ਹੋਇਆ ਪਾਪਾ, ਇਹ ਜਿਹੀ ਕੀ ਗੱਲ ਹੋ ਗਈ? ਮਾਂ ਵੀ ਘਬਰਾ ਗਈ ਤੇ ਕਹਿਣ ਲੱਗੀ, ਰੱਬ ਦੇ ਲਈ ਦੱਸੋ, ਅੱਜ ਇਹ ਜਿਹਾ ਕੀ ਹੋ ਗਿਆ? ਮਾਂ ਦਾ ਬਲੱਡ ਪ੍ਰੈਸ਼ਰ ਵੀ ਵਧਣ ਲੱਗ ਪਿਆ ਸੀ ਅਤੇ ਮੈਂ ਉੱਥੇ ਹੀ ਖੜ੍ਹੀ ਸੀ, ਆਪਣੇ ਕੀਤੇ ਤੋਂ ਅਣਜਾਣ। ਪਰ ਹੁਣ ਵਾਪਸੀ ਦਾ ਕੋਈ ਰਾਹ ਨਹੀਂ ਸੀ। ਤੇਰੀ ਧੀ ਨੇ ਵੀ ਇੱਕ ਗੁਲ ਖਿਲਾ ਦਿੱਤਾ ਹੈ। ਮਾਂ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਮੇਰਾ ਦਿਲ ਜਿਵੇਂ ਰੁਕ ਗਿਆ। ਮੈਂ ਘਬਰਾ ਕੇ ਕਿਹਾ, ਕੀ ਹੋਇਆ ਮਾਂ? ਕੀ ਲੜਕਾ ਉਹ ਨਹੀਂ ਹੈ ਜੋ ਤਸਵੀਰ ਵਿੱਚ ਦਿਖਾਇਆ ਗਿਆ ਸੀ? ਮਾਂ ਦੀ ਗੱਲ ਸੁਣਦਿਆਂ ਹੀ ਮੇਰੇ ਅੰਦਰ ਜਿਵੇਂ ਸਭ ਕੁਝ ਹਿੱਲ ਗਿਆ। ਜਿਸ ਇਨਸਾਨ ਨੂੰ ਪ੍ਰਾਪਤ ਕਰਨ ਲਈ ਮੈਂ ਇੰਨਾ ਵੱਡਾ ਕਾਂਡ ਕੀਤਾ ਸੀ, ਜੇ ਉਹ ਵੀ ਤਸਵੀਰ ਵਾਲਾ ਨਾ ਨਿਕਲਿਆ ਤਾਂ ਮੈਂ ਕੀ ਕਰਾਂਗੀ?
ਮੇਰਾ ਦਿਲ ਜ਼ੋਰ ਨਾਲ ਧੜਕ ਰਿਹਾ ਸੀ ਤੇ ਮੈਂ ਮਨ ਹੀ ਮਨ ਰੱਬ ਦਾ ਨਾਮ ਜਪਣ ਲੱਗੀ। ਪਿਤਾ ਜੀ ਨੇ ਭਾਰੀ ਆਵਾਜ਼ ਵਿੱਚ ਕਿਹਾ, ਲੜਕਾ ਤਾਂ ਉਹੀ ਹੈ ਜੋ ਤਸਵੀਰ ਵਿੱਚ ਸੀ, ਪਰ ਉਸ ਵਿੱਚ ਬਹੁਤ ਵੱਡੀ ਕਮੀ ਹੈ। ਪਰਮਾਤਮਾ ਦਾ ਕੀਤਾ ਐਜਾ ਹੋਇਆ ਕਿ ਸਾਡੀ ਧੀ ਦਾ ਭਾਗ ਹੀ ਬਦਲ ਗਿਆ। ਪਿਤਾ ਜੀ ਦੀ ਗੱਲ ਸੁਣ ਕੇ ਮੇਰਾ ਦਿਮਾਗ ਘੁੰਮਣ ਲੱਗ ਪਿਆ। ਮੈਂ ਤਾਂ ਸੋਚਿਆ ਸੀ ਇਸ ਵਾਰ ਮੈਂ ਆਪਣੀ ਕਿਸਮਤ ਖੁਦ ਬਦਲ ਦਿਆਂਗੀ। ਇੰਨਾ ਵੱਡਾ ਪਲਾਨ ਬਣਾਇਆ, ਜਾਨ ਤੱਕ ਖਤਰੇ ਵਿੱਚ ਪਾ ਦਿੱਤੀ ਤੇ ਉਸ ਨੂੰ ਪ੍ਰਾਪਤ ਕਰਨ ਲਈ ਸਭ ਕੁਝ ਦਾਅ ਉੱਤੇ ਲਾ ਦਿੱਤਾ। ਪਰ ਪਿਤਾ ਜੀ ਦੀਆਂ ਗੱਲਾਂ ਨੇ ਜਿਵੇਂ ਮੇਰੇ ਪੈਰਾਂ ਹੇਠੋਂ ਜ਼ਮੀਨ ਖਿੱਚ ਲਈ ਸੀ। ਮੈਂ ਸਿਰ ਫੜ ਕੇ ਸੋਫੇ ਉੱਤੇ ਬੈਠ ਗਈ। ਇਹ ਇੰਨਾ ਵੱਡਾ ਸੱਚ ਸੀ ਕਿ ਅਸੀਂ ਸਭ ਸੁੰਨ ਰਹਿ ਗਏ ਸੀ। ਮੇਰਾ ਚਿਹਰਾ ਚਾਦਰ ਵਾਂਗ ਸਫੇਦ ਪੈ ਗਿਆ ਸੀ। ਮੈਂ ਆਪਣੀ ਜ਼ਿੰਦਗੀ ਨਾਲ ਖੁਦ ਕੀ ਖੇਡ ਖੇਡ ਲਿਆ ਸੀ। ਸ਼ਾਇਦ ਰੱਬ ਨੇ ਮੈਨੂੰ ਇੰਨੀ ਵੱਡੀ ਸਜ਼ਾ ਇਸ ਲਈ ਦਿੱਤੀ ਸੀ ਕਿਉਂਕਿ ਮੈਂ ਆਪਣੀ ਕਿਸਮਤ ਨੂੰ ਛਲ ਨਾਲ ਬਦਲਣ ਲੱਗੀ ਸੀ। ਮੇਰੀਆਂ ਅੱਖਾਂ ਵਿੱਚੋਂ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ ਸੀ। ਮੈਂ ਉਸ ਪਲ ਨੂੰ ਕੋਸ ਰਹੀ ਸੀ ਜਦੋਂ ਮੈਂ ਆਪਣੀ ਛੋਟੀ ਭੈਣ ਦੀਪੀ ਦੇ ਜੂਸ ਵਿੱਚ ਨੀਂਦ ਦੀ ਦਵਾਈ ਮਿਲਾਈ ਸੀ ਅਤੇ ਖੁਦ ਉਸ ਦੀ ਜਗ੍ਹਾ ਦੁਲਹਨ ਬਣ ਕੇ ਬੈਠ ਗਈ ਸੀ। ਕਾਸ਼ ਮੈਂ ਅਜਿਹਾ ਨਾ ਕੀਤਾ ਹੁੰਦਾ। ਕਾਸ਼ ਅੱਜ ਦੀਪੀ ਹੀ ਮੇਰੀ ਜਗ੍ਹਾ ਹੁੰਦੀ, ਪਰ ਉਸ ਦੀ ਕਿਸਮਤ ਤਾਂ ਹਮੇਸ਼ਾ ਚਮਕਦਾਰ ਰਹੀ ਸੀ ਤੇ ਮੇਰਾ ਨਸੀਬ ਹਮੇਸ਼ਾ ਕਾਲਾ ਹੀ ਰਿਹਾ। ਹੁਣ ਪਛਤਾਉਣ ਦਾ ਕੀ ਫਾਇਦਾ, ਜਦੋਂ ਚਿੜੀਆ ਚੁੱਗ ਗਈ ਖੇਤ ਤਾਂ ਅਫਸੋਸ ਕਿਸ ਗੱਲ ਦਾ। ਹੁਣ ਤਾਂ ਵਿਆਹ ਹੋ ਚੁੱਕਿਆ ਸੀ, ਬਰਾਤ ਆ ਗਈ ਸੀ ਤੇ ਹਰ ਹਾਲ ਵਿੱਚ ਵਿਦਾਈ ਹੋਣੀ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਕਰਾਂ ਕੀ। ਵਿਦਾਈ ਦੀਆਂ ਆਵਾਜ਼ਾਂ ਗੂੰਜ ਉੱਠੀਆਂ, ਮਹਿਮਾਨ ਜਾਣ ਲੱਗੇ। ਪਿਤਾ ਜੀ ਨੇ ਜਲਦੀ ਨਾਲ ਮੇਰੇ ਸਿਰ ਉੱਤੇ ਘੁੰਡ ਪਾ ਦਿੱਤਾ, ਕਿਉਂਕਿ ਧੋਖਾ ਤਾਂ ਅਸੀਂ ਵੀ ਉਹਨਾਂ ਦੇ ਨਾਲ ਕੀਤਾ ਸੀ। ਹੁਣ ਬਰਾਤ ਲੌਟਾਈ ਨਹੀਂ ਜਾ ਸਕਦੀ। ਵਿਆਹ ਹੋ ਚੁੱਕਿਆ ਸੀ। ਜੇ ਹੁਣ ਬਰਾਤ ਵਾਪਸ ਜਾਂਦੀ ਤਾਂ ਸਾਡਾ ਨੱਕ ਕੱਟਿਆ ਜਾਂਦਾ ਤੇ ਕੋਈ ਵੀ ਸਾਡੇ ਫਿਰ ਇੱਥੇ ਰਿਸ਼ਤਾ ਨਾ ਕਰਦਾ। ਸ਼ਾਇਦ ਇਹੀ ਸੋਚ ਕੇ ਪਿਤਾ ਜੀ ਨੇ ਮੈਨੂੰ ਸਮਝਾਇਆ, ਜੋ ਹੋਣਾ ਸੀ ਹੋ ਗਿਆ ਧੀਏ, ਹੁਣ ਪਛਤਾਉਣ ਦਾ ਕੋਈ ਫਾਇਦਾ ਨਹੀਂ। ਅਸੀਂ ਇੱਜ਼ਤਦਾਰ ਲੋਕ ਹਾਂ, ਸਾਡੀ ਲਾਜ ਰੱਖ। ਬਸ ਪਰਮਾਤਮਾ ਕਰੇ ਕਿ ਤੂੰ ਉੱਥੇ ਖੁਸ਼ ਰਹਿ ਸਕੇਂ। ਜੋ ਕੁਝ ਹੋਇਆ ਤੇਰੀ ਹੀ ਗਲਤੀ ਨਾਲ ਹੋਇਆ। ਜੇ ਤੂੰ ਇਹ ਸਭ ਨਾ ਕਰਦੀ ਤਾਂ ਅਸੀਂ ਬਰਾਤ ਵਾਪਸ ਵੀ ਭੇਜ ਦਿੰਦੇ, ਪਰ ਹੁਣ ਸਾਨੂੰ ਮਾਫ਼ ਕਰ ਦੇ। ਉਹਨਾਂ ਦੇ ਸ਼ਬਦ ਸੁਣ ਕੇ ਮੇਰੇ ਕੋਲ ਕੋਈ ਜਵਾਬ ਨਹੀਂ ਸੀ। ਮੇਰੀਆਂ ਅੱਖਾਂ ਵਿੱਚੋਂ ਹੰਝੂ ਨਿਕਲ ਰਹੇ ਸਨ ਤੇ ਦਿਲ ਬਿਲਕੁਲ ਸੁੰਨੀ ਜ਼ਮੀਨ ਵਾਂਗ ਲੱਗ ਰਿਹਾ ਸੀ, ਜਿਸ ਉੱਤੇ ਹੁਣ ਕੋਈ ਖੇਡ ਨਹੀਂ ਖੇਡ ਸਕਦਾ ਸੀ। ਮੈਂ ਮਾਤਾ-ਪਿਤਾ ਦਾ ਵਿਹੜਾ ਛੱਡ ਕੇ ਉਸ ਦੀ ਦਹਿਲੀਜ਼ ਪਾਰ ਕਰ ਚੁੱਕੀ ਸੀ। ਚਿਹਰਾ ਸਫੇਦ ਪੈ ਗਿਆ ਸੀ। ਮੈਂ ਚਾਹ ਕੇ ਵੀ ਹੁਣ ਭੱਜ ਨਹੀਂ ਸਕਦੀ ਸੀ, ਨਾ ਹੀ ਆਪਣੇ ਭਾਗ ਨਾਲ ਲੜ ਸਕਦੀ ਸੀ। ਮੈਨੂੰ ਇੱਕ ਵੱਡੀ ਕਾਰ ਵਿੱਚ ਬਿਠਾ ਦਿੱਤਾ ਗਿਆ। ਮੇਰੀ ਸੱਸ ਮਾਂ ਨਾਲ ਬੈਠੀ ਸੀ। ਸਭ ਨੂੰ ਗਰਵ ਨਾਲ ਕਹਿ ਰਹੀ ਸੀ ਕਿ ਵੇਖੋ, ਮੇਰੀ ਨੂੰਹ ਤਾਂ ਚੰਨ ਦਾ ਟੁਕੜਾ ਹੈ। ਸਭ ਨੂੰ ਦੇਖਣ ਦੀ ਉਤਸੁਕਤਾ ਸੀ, ਪਰ ਮੇਰਾ ਦਿਲ ਜਿਵੇਂ ਧੜਕਣਾ ਹੀ ਭੁੱਲ ਗਿਆ ਸੀ। ਹੰਝੂ ਵੀ ਸੁੱਕ ਗਏ ਸਨ, ਕਿਉਂਕਿ ਹੁਣ ਰੋਣ ਨਾਲ ਵੀ ਕੁਝ ਬਦਲਣ ਵਾਲਾ ਨਹੀਂ ਸੀ। ਇਹ ਮੈਂ ਖੁਦ ਕੀਤਾ ਸੀ, ਹੁਣ ਉਸੇ ਵਿੱਚ ਮੈਂ ਡਿੱਗ ਚੁੱਕੀ ਸੀ। ਕਾਰ ਇੱਕ ਬਹੁਤ ਵੱਡੇ ਸ਼ਾਨਦਾਰ ਘਰ ਦੇ ਅੱਗੇ ਰੁਕੀ। ਮੈਨੂੰ ਫੁੱਲਾਂ ਨਾਲ ਸਜੇ ਝੂਲੇ ਵਿੱਚ ਬਿਠਾਇਆ ਗਿਆ। ਉੱਥੇ ਮੇਰਾ ਪਤੀ ਵੀ ਮੇਰੇ ਕੋਲ ਆ ਕੇ ਬੈਠ ਗਿਆ, ਪਰ ਮੈਨੂੰ ਉਸਨੂੰ ਵੇਖਣ ਵਿੱਚ ਕੋਈ ਦਿਲਚਸਪੀ ਨਹੀਂ ਸੀ। ਮੇਰਾ ਮਨ ਬਸ ਭੱਜ ਜਾਣ ਨੂੰ ਕਰ ਰਿਹਾ ਸੀ, ਕਿਤੇ ਦੂਰ, ਜਿੱਥੇ ਕੋਈ ਮੈਨੂੰ ਲੱਭ ਨਾ ਸਕੇ, ਪਰ ਮੈਂ ਅਜਿਹਾ ਨਹੀਂ ਕਰ ਸਕਦੀ ਸੀ। ਮੇਰੇ ਪੈਰਾਂ ਵਿੱਚ ਮਜਬੂਰੀ ਦੀਆਂ ਬੇੜੀਆਂ ਬੰਨ੍ਹ ਚੁੱਕੀਆਂ ਸਨ।
ਤਾਂ ਸਭ ਮਹਿਮਾਨਾਂ ਨੇ ਕਿਹਾ, ਚਲੋ ਹੁਣ ਦੁਲਹਨ ਦਾ ਚਿਹਰਾ ਦਿਖਾਓ। ਜਦੋਂ ਸਭ ਨੇ ਕਿਹਾ ਤਾਂ ਦੁਲਹਨ ਦਾ ਘੁੰਡ ਚੱਕੋ, ਤਾਂ ਮੇਰਾ ਦਿਲ ਡਰ ਤੇ ਗੁੱਸੇ ਨਾਲ ਕੰਬ ਉੱਠਿਆ। ਮਨ ਵਿੱਚ ਆਇਆ ਕਿ ਸਭ ਨੂੰ ਆਪਣਾ ਚਿਹਰਾ ਦਿਖਾਵਾਂ ਤੇ ਕਹਿ ਦੇਵਾਂ, ਅਜਿਹੇ ਆਦਮੀ ਦੀ ਦੁਲਹਨ ਅਜਿਹੀ ਹੀ ਹੋਣੀ ਚਾਹੀਦੀ ਹੈ, ਕਿਉਂਕਿ ਮੇਰੇ ਨਾਲ ਬਹੁਤ ਵੱਡਾ ਧੋਖਾ ਹੋਇਆ ਸੀ। ਤਾਂ ਦੂਲ੍ਹੇ ਦੀ ਮਾਂ ਅੱਗੇ ਵਧੀ ਤੇ ਮੇਰੇ ਕੰਨ ਵਿੱਚ ਹੌਲੀ ਜਿਹੀ ਬੋਲੀ, ਬੇਟਾ, ਸਭ ਲੋਕ ਤੈਨੂੰ ਦੇਖਣਾ ਚਾਹੁੰਦੇ ਸਨ। ਮੈਂ ਚਾਹੁੰਦੀ ਹਾਂ ਕਿ ਸਭ ਦੀ ਬੋਲਤੀ ਬੰਦ ਹੋ ਜਾਵੇ, ਆਪਣਾ ਜਲਵਾ ਦਿਖਾ। ਮੈਂ ਹਿੰਮਤ ਜੁਟਾਈ, ਮੁੱਠੀਆਂ ਕੱਸ ਲਈਆਂ ਤੇ ਇੱਕ ਝਟਕੇ ਵਿੱਚ ਉੱਠ ਕੇ ਦੁਪੱਟਾ ਖਿੱਚ ਦਿੱਤਾ। ਸਭ ਲੋਕ ਮੈਨੂੰ ਦੇਖ ਕੇ ਦੰਗ ਰਹਿ ਗਏ। ਕਿਸੇ ਨੇ ਮੂੰਹ ਉੱਤੇ ਹੱਥ ਰੱਖਿਆ, ਕਿਸੇ ਨੇ ਕੰਨਾਂ ਨੂੰ ਛੂਹਿਆ, ਕੋਈ ਤਾਂ ਬਸ ਹੱਕਾ-ਬੱਕਾ ਰਹਿ ਗਿਆ ਸੀ। ਮੇਰੀ ਸੱਸ ਦਾ ਮੂੰਹ ਖੁੱਲ੍ਹਾ ਹੀ ਖੁੱਲ੍ਹਾ ਰਹਿ ਗਿਆ। ਕੁਝ ਦੇਰ ਤੱਕ ਤਾਂ ਉਹ ਮੈਨੂੰ ਇਸ ਤਰ੍ਹਾਂ ਦੇਖਦੀ ਰਹੀ ਜਿਵੇਂ ਉਹਨਾਂ ਦੀ ਜ਼ੁਬਾਨ ਉੱਤੇ ਤਾਲਾ ਲੱਗ ਗਿਆ ਹੋਵੇ। ਫਿਰ ਬੋਲੀ, ਇਹ ਕੀ ਹੈ? ਮੈਂ ਤਾਂ ਆਪਣੇ ਬੇਟੇ ਲਈ ਹੀਰਾ ਲੈ ਕੇ ਆਈ ਸੀ, ਇਹ ਰਾਹ ਵਿੱਚ ਕੋਲਾ ਕਿਵੇਂ ਬਣ ਗਿਆ? ਮੈਂ ਤਿਲਮਿਲਾ ਕੇ ਕਿਹਾ, ਬਿਲਕੁਲ ਉਸ ਤਰ੍ਹਾਂ ਹੀ ਜਿਵੇਂ ਤੁਹਾਡਾ ਬੇਟਾ ਸਾਡੇ ਘਰ ਆਉਂਦੇ ਹੁੰਦੇ ਅਪਾਹਿਜ ਹੋ ਗਿਆ। ਤੁਹਾਡੇ ਕਹੇ ਮੁਤਾਬਿਕ ਪਹਿਲਾਂ ਤਾਂ ਉਹ ਬਿਲਕੁਲ ਠੀਕ ਸੀ। ਮੇਰੇ ਸ਼ਬਦ ਜਿਵੇਂ ਤੀਰ ਵਾਂਗ ਉਹਨਾਂ ਦੀ ਛਾਤੀ ਵਿੱਚ ਧੱਸ ਗਏ। ਮੇਰਾ ਪਤੀ ਸੀ ਜੋ ਵੀਲਚੇਅਰ ਉੱਤੇ ਬੈਠਾ ਸੀ, ਉਸਦਾ ਚਿਹਰਾ ਸ਼ਰਮ ਤੇ ਗੁੱਸੇ ਨਾਲ ਲਾਲ ਹੋ ਗਿਆ। ਮੈਂ ਕਿਹਾ, ਜੇ ਧੋਖਾ ਅਸੀਂ ਕੀਤਾ ਤਾਂ ਤੁਸੀਂ ਕਿਹੜਾ ਕੋਈ ਕਮੀ ਛੱਡੀ ਹੈ? ਤੁਸੀਂ ਕਿਸੇ ਅਪਾਹਿਜ ਲੜਕੇ ਲਈ ਚੰਦ ਵਰਗੀ ਦੁਲਹਨ ਲੱਭ ਰਹੇ ਸੀ ਜੋ ਖੁਦ ਗ੍ਰਹਿਣ ਨਾਲ ਘਿਰਿਆ ਹੋਇਆ ਹੈ। ਸਭ ਮਹਿਮਾਨ ਤਮਾਸ਼ਾ ਦੇਖ ਰਹੇ ਸਨ। ਕੋਈ ਮੁਸਕਰਾ ਰਿਹਾ ਸੀ, ਕੋਈ ਤਾਅਨਾ ਕੱਸ ਰਿਹਾ ਸੀ, ਕੋਈ ਅਫ਼ਸੋਸ ਨਾਲ ਸਿਰ ਹਿਲਾ ਰਿਹਾ ਸੀ। ਸੱਸ ਇਹ ਬਰਦਾਸ਼ਤ ਨਾ ਕਰ ਸਕੀ, ਕਹਿਣ ਲੱਗੀ, ਖ਼ਬਰਦਾਰ ਜੋ ਮੇਰੇ ਪੁੱਤ ਬਾਰੇ ਕੁਝ ਕਿਹਾ। ਤੇਰੀ ਤਰ੍ਹਾਂ ਤੇਰੀ ਜ਼ਬਾਨ ਵੀ ਕਾਲੀ ਹੈ। ਤੂੰ ਖੁਸ਼ਕਿਸਮਤ ਹੈਂ ਜੋ ਇੰਨਾ ਚੰਗਾ ਲੜਕਾ ਮਿਲਿਆ ਹੈ, ਨਹੀਂ ਤਾਂ ਕੌਣ ਦਿੰਦਾ ਹੈ? ਮੈਂ ਗੁੱਸੇ ਨਾਲ ਜਵਾਬ ਦਿੱਤਾ, ਤਾਂ ਮੇਰਾ ਰੰਗ ਕਾਲਾ ਹੈ, ਪਰ ਮੈਂ ਆਪਣੇ ਪੈਰਾਂ ਉੱਤੇ ਚੱਲ ਤਾਂ ਸਕਦੀ ਹਾਂ। ਤੁਹਾਡਾ ਪੁੱਤ ਤਾਂ ਜ਼ਮੀਨ ਉੱਤੇ ਰੇਂਗਣ ਵਾਲਾ ਕੀੜਾ ਹੈ। ਇਹ ਸੁਣ ਕੇ ਸਭ ਦੇ ਚਿਹਰੇ ਪੀਲੇ ਪੈ ਗਏ। ਕੁਝ ਮਹਿਮਾਨ ਉੱਠ ਕੇ ਚਲੇ ਗਏ, ਬਾਕੀ ਤਮਾਸ਼ਾ ਦੇਖਦੇ ਰਹਿ ਗਏ। ਮੈਂ ਤਾਅਨਾ ਦਿੰਦੇ ਹੋਏ ਕਿਹਾ, ਸ਼ੋਅ ਖ਼ਤਮ ਹੋ ਗਿਆ ਹੈ, ਹੁਣ ਸਭ ਜਾ ਸਕਦੇ ਹਨ। ਤੇ ਮੈਂ ਗੁੱਸੇ ਨਾਲ ਕਮਰੇ ਵਿੱਚ ਚਲੀ ਗਈ। ਵਿਆਹ ਦਾ ਜੋੜਾ ਉਤਾਰ ਸੁੱਟਿਆ। ਮੈਨੂੰ ਕਿਸੇ ਅਜਿਹੇ ਦੂਲ੍ਹੇ ਲਈ ਸਜਣ ਦਾ ਕੋਈ ਸ਼ੌਕ ਨਹੀਂ ਸੀ ਜੋ ਚੱਲ ਵੀ ਨਹੀਂ ਸਕਦਾ ਸੀ। ਮੈਂ ਕਦੇ ਨਹੀਂ ਸੋਚਿਆ ਸੀ ਕਿ ਮੇਰਾ ਨਸੀਬ ਇੰਨਾ ਕਾਲਾ ਹੋਵੇਗਾ। ਕਾਸ਼ ਮੇਰੀ ਭੈਣ ਦੀਪੀ ਅੱਜ ਇੱਥੇ ਹੁੰਦੀ ਤਾਂ ਮੇਰਾ ਦਿਲ ਠੰਡਾ ਪੈ ਜਾਂਦਾ, ਮੇਰੇ ਸਾਰੇ ਬਦਲੇ ਪੂਰੇ ਹੋ ਜਾਂਦੇ। ਤਾਂ ਦਰਵਾਜ਼ਾ ਖੁੱਲ੍ਹਿਆ ਤੇ ਮੇਰਾ ਪਤੀ ਆਪਣੀ ਵੀਲਚੇਅਰ ਧੱਕਦਾ ਹੋਇਆ ਅੰਦਰ ਆਇਆ। ਉਸ ਦਾ ਚਿਹਰਾ ਮਾਸੂਮ ਤੇ ਸ਼ਾਂਤ ਸੀ, ਪਰ ਉਹ ਬਹੁਤ ਤਕਲੀਫ਼ ਵਿੱਚ ਲੱਗ ਰਿਹਾ ਸੀ। ਉਸਨੇ ਮੈਨੂੰ ਦੇਖਿਆ ਤੇ ਕਿਹਾ, ਮੈਨੂੰ ਮਾਫ਼ ਕਰ ਦਿਓ, ਗਲਤੀ ਮੇਰੀ ਨਹੀਂ, ਮੇਰੀ ਮਾਂ ਦੀ ਸੀ। ਮੈਂ ਸਾਫ਼ ਕਿਹਾ ਸੀ ਕਿ ਉਹਨਾਂ ਨੂੰ ਦੱਸ ਦਿਓ ਕਿ ਮੈਂ ਚੱਲ ਨਹੀਂ ਸਕਦਾ, ਪਰ ਉਹਨਾਂ ਨੇ ਝੂਠ ਬੋਲ ਦਿੱਤਾ। ਮੈਂ ਬਸ ਘਰ ਵਸਾਉਣਾ ਚਾਹੁੰਦਾ ਸੀ, ਧੋਖਾ ਨਹੀਂ ਦੇਣਾ ਚਾਹੁੰਦਾ ਸੀ। ਮੈਂ ਹੈਰਾਨ ਰਹਿ ਗਈ ਕਿ ਇੱਕ ਮਰਦ ਮੇਰੇ ਤੋਂ ਮਾਫ਼ੀ ਮੰਗ ਰਿਹਾ ਸੀ, ਪਰ ਮੇਰੇ ਦਿਲ ਵਿੱਚ ਭਰੋਸਾ ਨਹੀਂ ਸੀ। ਸਭ ਲੋਕ ਮੈਨੂੰ ਹਮੇਸ਼ਾ ਧੋਖਾ ਦਿੰਦੇ ਆਏ ਹਨ। ਮੈਂ ਚੁੱਪ ਰਹੀ, ਬੰਦ ਕਮਰੇ ਵਿੱਚ ਫੈਲਿਆ ਗੁੱਸਾ ਝੱਲਦੀ ਰਹੀ।
ਉਹ ਕਹਿਣ ਲੱਗਿਆ, "ਜੇ ਤੁਸੀਂ ਚਾਹੋ ਤਾਂ ਮੈਂ ਤੁਹਾਨੂੰ ਆਜ਼ਾਦ ਕਰ ਦਿਆਂਗਾ, ਤੁਹਾਨੂੰ ਕੈਦ ਵਿੱਚ ਨਹੀਂ ਰੱਖਾਂਗਾ। ਜੇ ਮੇਰੇ ਵਰਗੇ ਆਦਮੀ ਨਾਲ ਤੂੰ ਨਹੀਂ ਰਹਿਣਾ ਚਾਹੁੰਦੀ ਤਾਂ ਹੁਣੇ ਦੱਸ ਦੇ, ਮੈਂ ਤੈਨੂੰ ਤਲਾਕ ਦੇ ਦਿਆਂਗਾ।" ਇਹ ਸੁਣਦਿਆਂ ਹੀ ਜਿਵੇਂ ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਤਲਾਕ, ਇਹ ਸ਼ਬਦ ਕਿਸੇ ਔਰਤ ਲਈ ਗਲੇ ਦੀ ਫਾਂਸੀ ਵਾਂਗ ਹੁੰਦਾ ਹੈ। ਪਹਿਲਾਂ ਹੀ ਮੁਸ਼ਕਲ ਨਾਲ ਮੇਰਾ ਵਿਆਹ ਹੋਇਆ ਸੀ, ਜੇ ਹੁਣ ਛੱਡ ਦਿੰਦੀ ਤਾਂ ਕੌਣ ਮੈਨੂੰ ਅਪਣਾਉਂਦਾ? ਮੇਰੇ ਮਾਂ-ਬਾਪ ਤਾਂ ਮੈਨੂੰ ਘਰੋਂ ਕੱਢ ਦਿੰਦੇ, ਇਸ ਲਈ ਮੈਂ ਖਾਮੋਸ਼ ਰਹੀ। ਉਸਨੇ ਕਿਹਾ, "ਤੁਸੀਂ ਆਰਾਮ ਕਰੋ, ਕੱਲ੍ਹ ਦੱਸ ਦੇਣਾ ਕਿ ਤੁਸੀਂ ਕੀ ਚਾਹੁੰਦੇ ਹੋ।" ਉਹ ਚਲਾ ਗਿਆ। ਉਸ ਦੀਆਂ ਗੱਲਾਂ ਮੇਰੇ ਕੰਨਾਂ ਵਿੱਚ ਗੂੰਜਦੀਆਂ ਰਹੀਆਂ। ਮੈਂ ਸਾਰੀ ਰਾਤ ਜਾਗਦੀ ਰਹੀ। ਸਵੇਰ ਦਾ ਉਜਾਲਾ ਫੈਲ ਗਿਆ, ਪਰ ਮੈਨੂੰ ਨੀਂਦ ਨਹੀਂ ਆਈ। ਭੁੱਖ ਨਾਲ ਬੇਹਾਲ ਮੈਂ ਖੁਦ ਹੀ ਹੇਠਾਂ ਆਈ। ਹੇਠਾਂ ਆ ਕੇ ਵੇਖਿਆ ਤਾਂ ਉਹ ਲੈਪਟਾਪ ਲੈ ਕੇ ਕੰਮ ਕਰ ਰਿਹਾ ਸੀ। ਮੈਨੂੰ ਵੇਖ ਕੇ ਮੁਸਕਰਾਇਆ ਤੇ ਕਹਿਣ ਲੱਗਿਆ, "ਉੱਠ ਗਈ ਤੁਸੀਂ? ਮੈਂ ਜਾਣ-ਬੁੱਝ ਕੇ ਕਿਸੇ ਨੂੰ ਨਹੀਂ ਭੇਜਿਆ ਤਾਂ ਜੋ ਤੁਹਾਡੀ ਨੀਂਦ ਪੂਰੀ ਹੋ ਜਾਵੇ।" ਉਸ ਦੀ ਨਰਮੀ ਨੇ ਮੈਨੂੰ ਚੁੱਪ ਕਰਵਾ ਦਿੱਤਾ। ਕਿਚਨ ਵਿੱਚੋਂ ਖਾਣੇ ਦੀ ਸਮੈਲ ਆ ਰਹੀ ਸੀ। ਮੇਰਾ ਪੇਟ ਗੁੜਗੁੜਾ ਰਿਹਾ ਸੀ। ਉਸਨੇ ਕਿਹਾ, "ਚਲੋ ਨਾਸ਼ਤਾ ਕਰੀਏ, ਖਾਲੀ ਪੇਟ ਕੋਈ ਫੈਸਲਾ ਨਹੀਂ ਕਰਨਾ ਚਾਹੀਦਾ।" ਉਹ ਹਲਕੀ ਮੁਸਕਰਾਹਟ ਨਾਲ ਆਪਣੀ ਵੀਲਚੇਅਰ ਧੱਕਦਾ ਹੋਇਆ ਅੱਗੇ ਵਧਿਆ। ਮੈਂ ਬੱਸ ਉਸਨੂੰ ਵੇਖਦੀ ਰਹਿ ਗਈ। ਜਿੱਥੇ ਤਰ੍ਹਾਂ-ਤਰ੍ਹਾਂ ਦਾ ਸਮਾਨ ਸਜਿਆ ਸੀ, ਉੱਥੇ ਖਾਣੇ ਦੇ ਬਰਤਨਾਂ ਵਿੱਚ ਵੀ ਤਰ੍ਹਾਂ-ਤਰ੍ਹਾਂ ਦੇ ਵਿਅੰਜਨ ਰੱਖੇ ਸਨ। ਇੰਨੀ ਸੁਗੰਧ ਫੈਲੀ ਹੋਈ ਸੀ ਕਿ ਮੇਰੇ ਮਨ ਵਿੱਚ ਭੁੱਖ ਜਾਗ ਗਈ। ਮੈਂ ਇੱਕ ਮੱਧ ਵਰਗੀ ਫੈਮਿਲੀ ਨਾਲ ਸੰਬੰਧਿਤ ਸੀ। ਮੇਰੇ ਪਿਤਾ ਇੱਕ ਸਰਕਾਰੀ ਅਫ਼ਸਰ ਸਨ। ਇਹ ਸੱਚ ਹੈ ਕਿ ਉਹਨਾਂ ਨੇ ਸਾਨੂੰ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਹੋਣ ਦਿੱਤੀ, ਪਰ ਸਾਨੂੰ ਵਿਲਾਸਤਾ ਦੀ ਆਦਤ ਨਹੀਂ ਸੀ। ਅਜਿਹੇ ਵਿਅੰਜਨ ਤਾਂ ਸਾਡੇ ਇੱਥੇ ਸਿਰਫ਼ ਖਾਸ ਤਿਉਹਾਰ 'ਤੇ ਹੀ ਬਣਦੇ ਸਨ, ਜੋ ਇਸ ਘਰ ਵਿੱਚ ਰੋਜ਼ਾਨਾ ਬਣਦੇ ਸਨ। ਮੈਂ ਆਪਣੇ ਪੁਰਾਣੇ ਤੰਗੀ ਦੇ ਦਿਨਾਂ ਨੂੰ ਸੋਚ ਰਹੀ ਸੀ ਕਿ ਮੇਰੀ ਸੱਸ ਰਸੋਈ ਵਿੱਚੋਂ ਬਾਹਰ ਆਈ। ਉਹਨਾਂ ਨੇ ਮੈਨੂੰ ਵੇਖਿਆ ਤਾਂ ਇੱਕ ਠੰਡਾ ਸਾਹ ਲਿਆ, ਜਿਵੇਂ ਸਿੱਧੇ ਮੇਰੇ ਦਿਲ ਦੇ ਆਰ-ਪਾਰ ਉਤਰ ਗਿਆ ਹੋਵੇ। ਫਿਰ ਉਸਨੇ ਆਪਣੇ ਪੁੱਤ ਦੇ ਸਿਰ ਉੱਤੇ ਹੱਥ ਰੱਖਿਆ ਤੇ ਕਿਹਾ, "ਰੱਬ ਤੁਹਾਡਾ ਭਾਗ ਠੀਕ ਰੱਖੇ, ਪਰ ਅਜਿਹੀ ਨੂੰਹ ਦਾ ਸਾਇਆ ਵੀ ਤੇਰੀ ਜ਼ਿੰਦਗੀ ਵਿੱਚ ਨਾ ਪਵੇ।" ਉਹਨਾਂ ਦੀ ਗੱਲ ਸੁਣ ਕੇ ਮੇਰਾ ਦਿਲ ਜਿਵੇਂ ਜਲ ਉੱਠਿਆ। ਮੇਰਾ ਪਤੀ ਆਪਣੀ ਮਾਂ ਵੱਲ ਨਾਰਾਜ਼ਗੀ ਨਾਲ ਦੇਖਣ ਲੱਗਿਆ ਤੇ ਬੋਲਿਆ, "ਮਾਂ, ਪਲੀਜ਼ ਮਨਦੀਪ ਲਈ ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰੋ। ਉਹ ਮੇਰੇ ਤੋਂ ਕਿਤੇ ਵਧੀਆ ਹੈ। ਉਸ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਸੱਚ ਕਹਾਂ ਤਾਂ ਮੈਂ ਖੁਦ ਆਪਣੇ ਆਪ ਨੂੰ ਉਸ ਦੇ ਸਾਹਮਣੇ ਛੋਟਾ ਮਹਿਸੂਸ ਕਰਦਾ ਹਾਂ। ਤੁਸੀਂ ਉਸ ਨੂੰ ਧੋਖਾ ਦਿੱਤਾ। ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਸੀ ਕਿ ਮੈਂ ਵਿਆਹ ਨਹੀਂ ਕਰਨਾ ਚਾਹੁੰਦਾ, ਤੇ ਜੇ ਕਰਾਂਗਾ ਵੀ ਤਾਂ ਕਿਸੇ ਅਜਿਹੀ ਕੁੜੀ ਨਾਲ ਜੋ ਮੇਰੀ ਸੱਚਾਈ ਜਾਣ ਕੇ ਮੇਰਾ ਸਾਥ ਦੇਵੇ।" ਉਸ ਦੀ ਗੱਲ ਸੁਣ ਕੇ ਸੱਸ ਇੱਕਦਮ ਚੁੱਪ ਹੋ ਗਈ ਤੇ ਕਹਿਣ ਲੱਗੀ, "ਤੇਰੇ ਵਿੱਚ ਕੋਈ ਕਮੀ ਨਹੀਂ ਹੈ ਪੁੱਤ, ਬਸ ਉਸ ਦੁਰਘਟਨਾ ਦੀ ਵਜ੍ਹਾ ਨਾਲ ਤੇਰੇ ਪੈਰ ਖੋਹ ਲਏ ਹਨ। ਪਰ ਤੂੰ ਕਿਸੇ ਦਾ ਮੁਹਤਾਜ ਨਹੀਂ ਹੈ, ਨਾ ਸੁੰਦਰਤਾ ਵਿੱਚ, ਨਾ ਦੌਲਤ ਵਿੱਚ, ਨਾ ਸਮਝਦਾਰੀ ਵਿੱਚ।" ਮੈਂ ਬੱਸ ਖਾਮੋਸ਼ ਬੈਠੀ ਸੁਣਦੀ ਰਹੀ। ਸੱਸ ਸ਼ਾਇਦ ਇਹ ਕਹਿ ਰਹੀ ਸੀ ਕਿ ਮੇਰਾ ਪਤੀ ਹਰ ਤਰ੍ਹਾਂ ਨਾਲ ਪੂਰਨ ਇਨਸਾਨ ਹੈ, ਇੰਨਾ ਵੱਡਾ ਕਾਰੋਬਾਰੀ, ਇੰਨਾ ਵੱਡਾ ਬੁੱਧੀਮਾਨ, ਇੰਨਾ ਸਮਝਦਾਰ, ਸਿਰਫ਼ ਅਪੰਗਤਾ ਦੇ ਕਾਰਨ ਉਸ ਦੀਆਂ ਬਾਕੀ ਖੂਬੀਆਂ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਮੈਂ ਮਨ ਹੀ ਮਨ ਇਸ ਗੱਲ ਨੂੰ ਮੰਨ ਚੁੱਕੀ ਸੀ, ਪਰ ਸੱਸ ਦੇ ਤਾਅਨਿਆਂ ਨੇ ਮੇਰੀ ਭੁੱਖ ਮਿਟਾ ਦਿੱਤੀ ਸੀ। ਮੇਰੇ ਪਤੀ ਨੇ ਮੈਨੂੰ ਸਮਝਾਇਆ ਤੇ ਕਿਹਾ ਕਿ ਮਾਂ ਦੀਆਂ ਗੱਲਾਂ ਉੱਤੇ ਧਿਆਨ ਨਾ ਦਿਓ। ਜੇ ਤੁਸੀਂ ਮੇਰੇ ਨਾਲ ਨਹੀਂ ਰਹਿਣਾ ਚਾਹੁੰਦੇ ਤਾਂ ਮੈਂ ਤੁਹਾਨੂੰ ਆਜ਼ਾਦ ਕਰ ਦਿਆਂਗਾ। ਮੈਂ ਕੁਝ ਦੇਰ ਤੱਕ ਉਸ ਨੂੰ ਵੇਖਦੀ ਰਹੀ ਤੇ ਕਿਹਾ, ਤੁਹਾਡੇ ਵਿੱਚ ਕੋਈ ਕਮੀ ਨਹੀਂ ਹੈ। ਤੁਹਾਡਾ ਦਿਲ ਬਹੁਤ ਵੱਡਾ ਹੈ। ਤੁਸੀਂ ਇੱਕ ਚੰਗੇ ਇਨਸਾਨ ਹੋ। ਕੋਈ ਵੀ ਲੜਕੀ ਖੁਦ ਨੂੰ ਭਾਗਿਆਸ਼ਾਲੀ ਸਮਝੇਗੀ ਜੇ ਉਸ ਨੂੰ ਤੁਹਾਡੇ ਵਰਗਾ ਸਾਥੀ ਮਿਲ ਜਾਵੇ। ਸ਼ਾਇਦ ਮੇਰੀ ਕਿਸਮਤ ਹੀ ਬਦਲ ਗਈ ਕਿ ਮੈਂ ਚੰਗਿਆਈ ਕਰਨ ਦੀ ਕੋਸ਼ਿਸ਼ ਵਿੱਚ ਅਸਫਲ ਹੋ ਗਈ। ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿ ਨਿਕਲੇ। ਉਸਨੇ ਮੇਰੇ ਦੋਵੇਂ ਹੱਥ ਫੜ ਕੇ ਕਿਹਾ, ਮੈਂ ਅਜਿਹਾ ਨਹੀਂ ਕਦੇ ਸੋਚਿਆ ਤੇਰੇ ਵਿੱਚ ਕੋਈ ਕਮੀ ਹੈ, ਬਲਕਿ ਤੈਨੂੰ ਵੇਖ ਕੇ ਤਾਂ ਮੈਨੂੰ ਆਪਣੀ ਕਿਸਮਤ ਉੱਤੇ ਗਰਵ ਮਹਿਸੂਸ ਹੁੰਦਾ ਹੈ। ਜੇ ਤੁਸੀਂ ਮੇਰੇ ਨਾਲ ਖੁਸ਼ੀ ਨਾਲ ਰਹਿਣਾ ਚਾਹੋ ਤਾਂ ਮੈਂ ਤੁਹਾਨੂੰ ਦਿਲ ਤੋਂ ਅਪਣਾਉਣ ਨੂੰ ਤਿਆਰ ਹਾਂ। ਇਸ ਘਰ ਵਿੱਚ ਤੇ ਇਸ ਦਿਲ ਵਿੱਚ ਤੁਹਾਡੀ ਬਹੁਤ ਉੱਚੀ ਜਗ੍ਹਾ ਹੋਵੇਗੀ। ਮਾਂ ਬਸ ਅਜੇ ਗੁੱਸੇ ਵਿੱਚ ਹੈ, ਉਹਨਾਂ ਨੂੰ ਨਹੀਂ ਪਤਾ ਕਿ ਅਸਲੀ ਸੁੰਦਰਤਾ ਤਾਂ ਦਿਲ ਅਤੇ ਸੁਭਾਅ ਤੋਂ ਹੁੰਦੀ ਹੈ। ਉਸ ਦੀਆਂ ਗੱਲਾਂ ਸੁਣ ਕੇ ਮੇਰਾ ਮਨ ਜਿਵੇਂ ਪਿਘਲ ਗਿਆ। ਸੱਚ ਤਾਂ ਇਹ ਸੀ ਕਿ ਅੱਜ ਤੱਕ ਕਿਸੇ ਨੇ ਮੇਰੀ ਇਸ ਤਰ੍ਹਾਂ ਪ੍ਰਸ਼ੰਸਾ ਨਹੀਂ ਕੀਤੀ ਸੀ। ਮੈਂ ਹਮੇਸ਼ਾ ਆਪਣੀ ਛੋਟੀ ਭੈਣ ਦੇ ਅੱਗੇ ਦਬ ਕੇ ਰਹਿ ਗਈ ਸੀ, ਉਸ ਨਾਲ ਜਲਦੀ ਰਹਿੰਦੀ ਸੀ, ਪਰ ਅੱਜ ਪਹਿਲੀ ਵਾਰ ਕਿਸੇ ਮਰਦ ਨੇ ਮੇਰਾ ਸਨਮਾਨ ਅਤੇ ਸੱਚੀ ਤਾਰੀਫ਼ ਕੀਤੀ ਸੀ। ਜੋ ਫੈਸਲਾ ਲੈਣ ਵਿੱਚ ਮੈਂ ਝਿਜਕ ਰਹੀ ਸੀ, ਉਹ ਹੁਣ ਆਸਾਨ ਲੱਗਣ ਲੱਗਿਆ ਸੀ। ਸੱਚਮੁੱਚ ਮੇਰੇ ਪਤੀ ਨੇ ਸਹੀ ਕਿਹਾ ਸੀ, ਅਸਲ ਸੁੰਦਰਤਾ ਇਨਸਾਨ ਦੇ ਵਿਵਹਾਰ ਤੇ ਦਿਲ ਵਿੱਚ ਹੁੰਦੀ ਹੈ। ਉਹਨਾਂ ਦੀ ਇਹ ਗੱਲ ਮੇਰੇ ਮਨ ਵਿੱਚ ਡੂੰਘਾਈ ਵਿੱਚ ਫੈਲ ਗਈ, ਕਿਉਂਕਿ ਸੱਚ ਤਾਂ ਇਹ ਸੀ ਕਿ ਮੈਂ ਨਾ ਤਾਂ ਬਹੁਤ ਚੰਗੇ ਸੁਭਾਅ ਦੀ ਸੀ, ਨਾ ਹੀ ਦਿਲ ਨਾਲ ਇੰਨੀ ਸਾਫ਼। ਮੈਂ ਬਚਪਨ ਤੋਂ ਹੀ ਈਰਖਾ ਤੇ ਜਲਨ ਦੀ ਸ਼ਿਕਾਰ ਰਹੀ ਸੀ। ਸ਼ਾਇਦ ਜੇ ਮੇਰਾ ਦਿਲ ਵੀ ਸਾਫ਼ ਸ਼ੀਸ਼ੇ ਵਾਂਗ ਹੁੰਦਾ ਤਾਂ ਮੇਰੀ ਕਿਸਮਤ ਹੀ ਬਦਲ ਜਾਂਦੀ ਤੇ ਰਿਸ਼ਤਾ ਖੁਦ ਮੇਰੇ ਕਦਮਾਂ ਵਿੱਚ ਆਉਂਦਾ। ਪਰ ਹੁਣ ਵੀ ਦੇਰ ਨਹੀਂ ਹੋਈ ਸੀ। ਮੇਰਾ ਪਤੀ ਮੈਨੂੰ ਦਿਲ ਤੋਂ ਸਵੀਕਾਰ ਕਰ ਚੁੱਕਿਆ ਸੀ। ਮੈਨੂੰ ਹੁਣ ਪਤਾ ਲੱਗ ਗਿਆ ਸੀ ਕਿ ਆਪਣੀ ਸੱਸ ਦਾ ਦਿਲ ਕਿਵੇਂ ਜਿੱਤਣਾ ਹੈ। ਜਿਵੇਂ ਉਹਨਾਂ ਦੀ ਪੁੱਤ ਦੀ ਸੱਚੇ ਮਨ ਨਾਲ ਸੇਵਾ ਕਰਾਂ, ਉਹਨਾਂ ਨੂੰ ਖੁਸ਼ ਰੱਖਾਂ ਤਾਂ ਉਹਨਾਂ ਦਾ ਮਨ ਵੀ ਮੇਰੇ ਲਈ ਪਿਘਲ ਜਾਵੇਗਾ। ਮੈਂ ਮੁਸਕਰਾ ਕੇ ਆਪਣੇ ਪਤੀ ਨੂੰ ਦੇਖਿਆ ਤੇ ਪਰਮਾਤਮਾ ਦਾ ਧੰਨਵਾਦ ਕੀਤਾ। ਮੈਂ ਉਸ ਨੂੰ ਪ੍ਰਾਪਤ ਕਰਨ ਲਈ ਗਲਤ ਰਾਹ ਚੁਣਿਆ ਸੀ, ਪਰ ਪਰਮਾਤਮਾ ਨੇ ਮੇਰੇ ਲਈ ਕੋਈ ਅਨਿਆਂ ਨਹੀਂ ਹੋਣ ਦਿੱਤਾ। ਅੱਜ ਮੇਰਾ ਮਨ ਸੰਤੁਸ਼ਟ ਸੀ। ਸਾਡੇ ਵਿਆਹ ਨੂੰ ਪੰਜ ਸਾਲ ਹੋ ਚੁੱਕੇ ਸਨ। ਮੇਰੇ ਦੋ ਸਿਹਤਮੰਦ ਤੇ ਪਿਆਰੇ ਬੇਟੇ ਹਨ। ਹੁਣ ਮੇਰੀ ਸੱਸ ਹਰ ਵੇਲੇ ਮੇਰੀ ਤਾਰੀਫ਼ ਕਰਦੀ ਰਹਿੰਦੀ ਹੈ। ਉਹਨਾਂ ਨੂੰ ਹੁਣ ਮੇਰਾ ਸਾਂਵਲਾ ਰੰਗ ਨਹੀਂ ਦਿਸਦਾ, ਬਲਕਿ ਮੇਰਾ ਪਿਆਰ, ਸੇਵਾ ਤੇ ਸੱਚਾਈ ਦਿਖਦੀ ਹੈ। ਮੇਰਾ ਵੀ ਭਾਵ ਹੌਲੀ-ਹੌਲੀ ਮਿਟ ਗਿਆ ਤੇ ਹੁਣ ਮੈਨੂੰ ਖੁਦ ਉੱਤੇ ਗਰਵ ਮਹਿਸੂਸ ਹੁੰਦਾ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।